ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਖਬਰਾਂ ਹੁਣ ਤੱਕ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਫਾਜ਼ਿਲਕਾ ਤੋਂ, ਜਿੱਥੇ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਨਸ਼ਾ ਤਸਕਰੀ ਦੇ ਨੈਟਵਰਕ ਦਾ ਪਰਦਾਫਾਸ਼ ਕੀਤਾ ਹੈ। ਸੋ ਇਸ ਦੌਰਾਨ ਪੁਲਿਸ ਨੇ ਇੱਕ ਟਰੱਕ ਨੂੰ ਰੋਕ ਕੇ ਉਸ ਦੇ ਵਿੱਚੋਂ ਦੋ ਲੱਖ ਦਸ ਹਜ਼ਾਰ ਦੇ ਕਰੀਬ ਨਸ਼ੀਲੀਆਂ ਗੋਲੀਆਂ ਤੇ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਸੋ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਇੱਕ ਟਰੱਕ, ਬਲੈਰੋ ਗੱਡੀ ਤੇ ਬਾਈਕ ਨੂੰ ਕਬਜ਼ੇ ਦੇ ਵਿੱਚ ਲਿਆ, ਜਦੋਂ ਕਿ ਦਸ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕਰਦੇ ਹੋਏ ਦੋ ਮਹਿਲਾਵਾਂ ਸਮੇਤ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਅੱਗੇ ਦੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਸੋ ਲਗਾਤਾਰ ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾ ਰਿਹਾ ਹੈ। ਅੱਗੇ ਵਧਦੇ ਹਾਂ, ਉਧਰ ਸ਼੍ਰੋਮਣੀ ਅਕਾਲੀ ਦਲ ਬਾਗੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚੱਲ ਰਹੀ ਖਿੱਚਾ ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਰੁਕਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਗੀਆਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਨੇਤਾਵਾਂ ਦੇ ਅਸਤੀਫੇ ਦੀ ਮੰਗ ਹੈ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ ਅਤੇ ਉਹਨਾਂ ਅਸਤੀਫਿਆਂ ਨੂੰ ਪ੍ਰਵਾਨ ਨਾ ਕੀਤੇ ਜਾਣ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਦੋਸ਼ ਵੀ ਲਾਏ ਜਾ ਰਹੇ ਨੇ। ਉੱਥੇ ਹੀ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਦੇ ਨਾਲ ਮੁਲਾਕਾਤ ਕਰਕੇ ਬਾਰ-ਬਾਰ ਅਸਤੀਫੇ ਪ੍ਰਵਾਨ ਨਾ ਕਰਨ ਨੂੰ ਲੈ ਕੇ ਗੁਜ਼ਾਰਿਸ਼ਾਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਵੱਲੋਂ ਤਿੰਨ ਦਿਨ ਦੇ ਅੰਦਰ ਅੰਦਰ ਅਸਤੀਫੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜਣ ਦੇ ਲਈ ਵੀ ਕਿਹਾ ਗਿਆ ਸੀ, ਲੇਕਿਨ ਇਸ ਦੇ ਬਾਵਜੂਦ ਵੀ ਕੋਈ ਵੀ ਅਸਤੀਫਾ ਪ੍ਰਵਾਨ ਨਹੀਂ ਹੋ ਪਾਇਆ, ਜਿਸ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਬੀਤੇ ਦਿਨੀ ਤਿੱਖੀ ਪ੍ਰਤੀਕਿਰਿਆ ਦਿੱਤੀ ਗਈ ਸੀ ਅਤੇ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬਾਗੀ ਅਕਾਲੀਆਂ ਵੱਲੋਂ ਪਹੁੰਚ ਕੇ ਇੱਕ ਵਾਰ ਫਿਰ ਤੋਂ ਅਸਤੀਫੇ ਪ੍ਰਵਾਨ ਕਰਨ ਦੀ ਗੱਲ ਕੀਤੀ ਗਈ ਹੈ। ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਨੇਤਾਵਾਂ ਵੱਲੋਂ ਇੱਕ ਵਾਰ ਫਿਰ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਇਸ ਮੁਲਾਕਾਤ ਦੇ ਵਿੱਚ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਚਰਚਾ ਵੀ ਹੋਈ ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੀ ਸਮੂਹ ਲੀਡਰਸ਼ਿਪ ਹੈ ਜਿਹੜੀ ਉਹ ਆਪਣਾ ਸਪਸ਼ਟੀਕਰਨ ਦਿੰਦੀ ਹੋਈ ਵੀ ਨਜ਼ਰ ਆਈ ਹੈ।
ਜਿਹੜੇ ਉਹਨਾਂ ਨੇ ਕਿਹਾ ਸੀ ਆਪਣੇ ਆਪਣੇ ਤੁਸੀਂ ਜਿਹੜੇ ਹੈਗੇ ਆ ਗਰੁੱਪ ਸਮੇਟ ਲਓ, ਅਸੀਂ ਤਾਂ ਸਮੇਟ ਲਿਆ ਗਰੁੱਪ ਆਪਣਾ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ। ਤੇ ਉਹਨਾਂ ਨੇ ਸਮਝਿਆ ਕਿਤੇ ਸ਼ਾਇਦ ਅਸੀਂ ਬਹੁਤ ਕਾਹਲੇ ਆ ਕਿ ਅਸੀਂ ਅਕਾਲੀ ਦਲ ਉਹਨਾਂ ਦੇ ਨਾਲ ਬੜੇ ਸਾਨੂੰ ਕਾਹਲ ਹੈ ਕਿ ਉਹਨਾਂ ਨਾਲ ਰਲਣਾ ਚਾਹੁੰਦੇ, ਇਦਾਂ ਨਹੀਂ ਸੀਗਾ। ਠੀਕ ਹੈ, ਅਸੀਂ ਜੰਮੇ ਅਕਾਲੀ ਆ, ਅਸੀਂ ਰਹਿਣਾ ਅਕਾਲੀ ਆ, ਮਰਨਾ ਅਕਾਲੀ ਅਸੀਂ। ਸਾਡੇ ਬਜ਼ੁਰਗਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਸ਼੍ਰੋਮਣੀ ਅਕਾਲੀ ਦਲ ਵਾਸਤੇ, ਸਿੱਖ ਪੰਥ ਲਈ। ਤੇ ਲੇਕਿਨ ਅਕਾਲੀ ਦਲ ਕਿਸੇ ਇੱਕ ਨਿੱਜੀ ਪਰਿਵਾਰ ਦਾ ਜਾਂ ਨਿੱਜੀ ਇੱਕ ਆਪਣੇ ਗਰੁੱਪ ਦਾ ਨਹੀਂ ਹੈਗਾ ਅਕਾਲੀ ਦਲ।
ਪਰਿਵਾਰ ਦੀ ਗੱਲ ਕਰਦੇ ਹੋ, ਕਿਹੜੇ ਪਰਿਵਾਰ ਦੀ ਗੱਲ?
ਮੈਂ ਚਲੋ ਮੈਂ ਤੁਹਾਨੂੰ ਦੱਸ ਰਿਹਾ ਜੀ ਕਿ ਜੇ ਸਿੰਘ ਸਾਹਿਬਾਨ ਨੇ ਕਿਹਾ ਸੀਗਾ ਕਿ ਤੁਸੀਂ ਆਪੋ ਆਪਣੇ ਧੜੇ ਸਮੇਟ ਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਕੰਮ ਕਰੋ। ਇਸ ਕਰਕੇ ਅਸੀਂ ਉਹ ਆਪਣਾ ਜਿਹੜਾ ਹੈਗਾ ਉਹਨਾਂ ਦਾ ਫੈਸਲਾ ਇਹਨਾਂ ਮੰਨਿਆ। ਲੇਕਿਨ ਜੇ ਹੁਣ ਦੂਸਰੇ ਪਾਸੇ ਉਹ ਨਹੀਂ ਚਾਹੁੰਦੇ, ਉਹਨਾਂ ਦੇ ਮਨ ਦੇ ਵਿੱਚ ਕੋਈ ਕਮਜ਼ੋਰੀ ਆ ਜਾਂ ਮਨ ਵਿੱਚ ਕੋਈ ਦੁਵਿਧਾ ਆ, ਅਸੀਂ ਤਾਂ ਸਮਝਦੇ ਹਾਂ ਕਿ ਉਹਨਾਂ ਨੇ ਗਲਤੀ ਕੀਤੀ ਆ। ਦੇਖੋ, ਅਸੀਂ ਇਕੱਠਿਆਂ ਨੇ ਕੰਮ ਕੀਤਾ ਆ, ਲੇਕਿਨ ਦੋ ਤਰੀਕ ਦੇ ਫੈਸਲੇ ਤੋਂ ਬਾਅਦ ਉਹਨਾਂ ਕੋਲ ਬੜਾ ਸੁਨਹਿਰਾ ਮੌਕਾ ਸੀਗਾ। ਜੇ ਆਪਣੇ ਆਪ ਨੂੰ ਵੀ ਉਹ ਰਿਵਾਈਵ ਕਰ ਸਕਦੇ ਸੀ ਤੇ ਅਕਾਲੀ ਦਲ ਆਪਣੇ ਨਵੇਂ ਸਿਰਿਆਂ ਤੋਂ ਆਪਣੇ ਪੈਰਾਂ ਤੇ ਖੜਾ ਹੋ ਸਕਦਾ ਸੀਗਾ, ਲੇਕਿਨ ਉਹਨਾਂ ਨੇ ਮੌਕਾ ਗਵਾ ਲਿਆ। ਹੁਣ ਇਹ ਤਾਂ ਉਹਨਾਂ ਦੀ ਬਦਕਿਸਮਤੀ ਆ, ਅਸੀਂ ਕੀ ਕਹਿ ਸਕਦੇ ਆ। ਜੋ ਫੈਸਲਾ ਹੋਇਆ ਠੀਕ ਆ, ਸਾਰੀ ਕੌਮ ਨੇ ਮੰਨ ਲਿਆ, ਸਿੰਘ ਸਾਹਿਬਾਨ ਨੇ ਆਪਣਾ ਰੋਲ ਅਦਾ ਕਰਤਾ, ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਆ ਹੋਰ ਉਹਨੂੰ ਸਤਿਕਾਰ ਮਿਲਿਆ। ਪਰ ਜੇ ਤੁਸੀਂ ਹੁਣ ਮੰਨਦੇ ਨਹੀਂ, ਇੱਕ ਪੰਥਕ ਜਮਾਤ ਹੁੰਦੇ ਹੋਏ ਸ਼੍ਰੋਮਣੀ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਤੁਹਾਡੇ ਕੋਲ ਆ ਤੇ ਤੁਸੀਂ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਓ। ਅੱਜ ਸਾਰਾ ਪੰਥ ਕਹਿ ਰਿਹਾ ਇਹ ਅਕਾਲ ਤਖਤ ਦੇ ਭਗੌੜੇ ਨੇ, ਤੇ ਫੇਰ ਦੱਸੋ ਮਤਲਬ ਇਹ ਆਪਣੇ ਆਪ ਨੂੰ ਪੰਥਕ ਕਿਵੇਂ ਅਖਵਾ ਸਕਦੇ ਆ? ਸੋ ਅਸੀਂ ਅੱਜ ਕੋਈ ਨਵੀਂ ਕੋਈ ਅਸੀਂ ਅੱਜ ਐਲਾਨ ਨਹੀਂ ਕਰਨ ਜਾ ਰਹੇ। ਅਸੀਂ ਸਿੰਘ ਸਾਹਿਬਾਨ ਕੋਲ ਜਾਵਾਂਗੇ, ਉਹਨਾਂ ਨੂੰ ਸਾਰੀ ਆਪਣੇ ਜੋ ਹਾਲਾਤ ਨੇ ਉਹਨਾਂ ਦੇ ਧਿਆਨ 'ਚ ਲਿਆਵਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ, ਤਾਂ ਜੋ ਸਾਨੂੰ ਹੁਕਮ ਦੇਣਗੇ ਉਹਦੇ ਮੁਤਾਬਕ ਅੱਗੇ ਚੱਲਾਂਗੇ ਤੇ ਸੰਗਤ ਦੀ ਰਾਏ ਨਾਲ ਜਿਹੜਾ ਫੈਸਲਾ ਹੋਊਗਾ ਉਹ ਕਰਾਂਗੇ। ਲੇਕਿਨ ਅੱਜ ਵੀ ਚਾਹੁੰਦੇ ਹਾਂ ਕਿ ਸਾਰਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਹੋ ਜਾਵੇ। ਬਹੁਤ ਸਾਰੇ ਹੋਰ ਧੜੇ ਨੇ, ਦੇਖੋ ਧੜੇ ਨਹੀਂ ਕਿ ਸਾਡੇ ਧੜਾ ਇੱਕ ਆ, ਦੂਜਾ ਧੜਾ ਦੂਸਰੇ ਪਾਸੇ ਆ, ਹੋਰ ਬੜੇ ਧੜੇ ਨੇ, ਹੋਰ ਬੜੇ ਗਰੁੱਪ ਨੇ, ਸਭ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨਾ ਚਾਹੀਦਾ। ਚਾਹੇ ਰਾਏ ਵੱਖਰੀ ਵੱਖਰੀ ਹੋਊਗੀ, ਵਿਚਾਰਧਾਰਾ ਰਲਦੀ ਮਿਲਦੀ ਹੈ ਸਾਰਿਆਂ ਦੀ, ਐਸੀ ਗੱਲ ਨਹੀਂ, ਕੋਈ ਕੰਮ ਵੀ ਕਰਨਾ ਚਾਹੁੰਦੇ ਸਾਰੇ ਆਪਣੇ ਪੰਜਾਬ ਵਾਸਤੇ, ਪੰਥ ਵਾਸਤੇ, ਲੇਕਿਨ ਮੌਕਾ ਮਿਲਣਾ ਚਾਹੀਦਾ।
ਅੱਗੇ ਵਧਦੇ ਹਾਂ, ਉਧਰ ਪਠਾਨਕੋਟ ਦੇ ਮੁਹੱਲਾ ਪੰਦਰੋਆ ਵਿਖੇ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਇੱਕ ਘਰ ਦੇ ਵਿੱਚ ਅੱਗ ਲੱਗ ਗਈ। ਸੋ ਅੱਗ ਇੰਨੀ ਭਿਆਨਕ ਸੀ ਕਿ ਇਸ ਅੱਗ ਨੇ ਦੋ ਮੰਜ਼ਿਲਾ ਇਮਾਰਤ ਨੂੰ ਪੂਰੀ ਤਰ੍ਹਾਂ ਸਾੜ ਕੇ ਸੁਆਹ ਕਰ ਦਿੱਤਾ ਹੈ। ਸੋ ਇਸ ਘਰ ਦੇ ਵਿੱਚ ਪਹਿਲਾਂ ਵੀ ਨਵੰਬਰ ਮਹੀਨੇ ਦੇ ਵਿੱਚ ਅੱਗ ਲੱਗ ਚੁੱਕੀ ਹੈ ਅਤੇ ਉਸ ਵੇਲੇ ਵੀ ਫਾਇਰ ਬ੍ਰਿਗੇਡ ਦੇ ਅਫਸਰਾਂ ਵੱਲੋਂ ਘਰ ਦੇ ਮਾਲਕਾਂ ਨੂੰ ਇਸ ਸੰਬੰਧੀ ਚੇਤਾਵਨੀ ਵੀ ਦਿੱਤੀ ਸੀ। ਸੋ ਦੱਸ ਦਈਏ ਕਿ ਦੂਜੀ ਵਾਰ ਘਰ ਦੇ ਵਿੱਚ ਲੱਗੀ ਅੱਗ ਤੋਂ ਬਾਅਦ ਮਾਲਕਾਂ ਵੱਲੋਂ ਉਸ ਚੇਤਾਵਨੀ ਨੂੰ ਵੀ ਅਣਗੌਲਿਆ ਕੀਤਾ ਗਿਆ, ਜਿਸ ਵਜ੍ਹਾ ਨਾਲ ਮੁੜ ਇੱਕ ਵਾਰ ਫੇਰ ਤੋਂ ਉਹਨਾਂ ਦੀ ਇਮਾਰਤ ਹੈ ਜਿਹੜੀ ਨੁਕਸਾਨੀ ਗਈ ਹੈ। ਸੋ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦਾ ਆਖਣਾ ਹੈ ਕਿ ਸੂਚਨਾ ਮਿਲੀ ਸੀ ਕਿ ਮੁਹੱਲਾ ਪੰਦਰੋਆ ਵਿਖੇ ਕਿਸੇ ਘਰ ਦੇ ਵਿੱਚ ਅੱਗ ਲੱਗੀ ਹੈ ਤੇ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਅੱਗ ਬਹੁਤ ਜ਼ਿਆਦਾ ਹੋਣ ਦੀ ਵਜ੍ਹਾ ਨਾਲ ਬਹੁਤ ਮੁਸ਼ੱਕਤ ਤੋਂ ਬਾਅਦ ਉਹਨਾਂ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਸੋ ਉਹਨਾਂ ਦੱਸਿਆ ਕਿ ਪਿਛਲੇ ਨਵੰਬਰ ਮਹੀਨੇ ਵਿੱਚ ਵੀ ਇਸੇ ਘਰ ਵਿਖੇ ਅੱਗ ਦੇ ਭਾਂਬੜ ਬਲੇ ਸਨ ਅਤੇ ਉਸ ਵੇਲੇ ਅਸੀਂ ਘਰ ਦੇ ਮਾਲਕਾਂ ਨੂੰ ਸੁਚੇਤ ਕੀਤਾ ਸੀ ਕਿ ਉਹਨਾਂ ਦੇ ਘਰ ਵਿਖੇ ਜੋ ਲੱਕੜੀ ਦੀ ਫਿਟਿੰਗ ਹੈ ਉਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਫਾਇਰ ਉਪਕਰਨ ਘਰ ਦੇ ਵਿੱਚ ਲਗਵਾਏ ਜਾਣ, ਪਰ ਘਰ ਦੇ ਮਾਲਕਾਂ ਵੱਲੋਂ ਇਸ ਪਾਸੇ ਧਿਆਨ ਨਹੀਂ ਦਿੱਤਾ ਗਿਆ ਤੇ ਮੁੜ ਇਹ ਹਾਦਸਾ ਵਾਪਰ ਗਿਆ।
ਸੋ ਉਹਨਾਂ ਦੱਸਿਆ ਕਿ ਇਸ ਹਾਦਸੇ ਦੇ ਵਿੱਚ ਪੂਰਾ ਘਰ ਹੈ ਜਿਹੜਾ ਸੜ ਕੇ ਸੁਆਹ ਹੋ ਚੁੱਕਿਆ ਹੈ, ਪਰ ਘਰ ਦਾ ਬਹੁਤ ਸਾਰਾ ਨੁਕਸਾਨ ਹੋਇਆ ਅਤੇ ਮੌਕੇ ਦੀਆਂ ਤਸਵੀਰਾਂ ਵੇਖਦੇ ਹੋਏ ਲੱਗਦਾ ਕਿ ਹਾਦਸਾ ਜਿਹੜਾ ਸ਼ਾਰਟ ਸਰਕਟ ਦੇ ਨਾਲ ਵਾਪਰ ਰਿਹਾ ਹੈ।
ਦੇਖੋ ਜੀ, ਅੱਜ ਤੋਂ ਥੋੜ੍ਹੇ ਕੁ ਦਿਨ ਪਹਿਲੇ ਪੰਦਰਾਂ ਨਵੰਬਰ ਨੂੰ ਵੀ ਇਹਨਾਂ ਦੇ ਘਰ ਅੱਗ ਲੱਗੀ, ਪਰ ਪਿਛਲੀ ਵਾਰੀ ਜਿਹੜੀ ਅੱਗ ਲੱਗੀ ਉਹ ਕੋਠੇ 'ਤੇ ਲੱਗੀ ਤੇ ਉਹਦਾ ਕੋਈ ਇੰਨਾ ਹੋਇਆ ਨੁਕਸਾਨ, ਬਚਾਅ ਹੋ ਗਿਆ ਪਰਮਾਤਮਾ ਦੀ ਦਇਆ ਨਾਲ ਕਿ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੋਇਆ। ਪਰ ਇਸ ਵਾਰ ਜਿਹੜੀ ਅੱਗ ਲੱਗੀ ਹੈ, ਇਹ ਕੋਈ ਪੌਣੇ ਕੁ ਚਾਰ ਵਜੇ ਇਹਨਾਂ ਦੀ ਅੱਗ ਲੱਗੀ ਹੈ ਤੇ ਤਿੰਨ ਗੱਡੀਆਂ ਇਸ ਲਈ ਫਾਇਰ ਬ੍ਰਿਗੇਡ ਦੀਆਂ ਆ ਚੁੱਕੀਆਂ ਨੇ ਤੇ ਅੱਗ ਬੁਝਾਉਣ ਡਿਆ। ਪਰ ਇਹਨਾਂ ਦੇ ਅੰਦਰ ਕੰਮ ਬੜਾ ਹੋਇਆ ਲੱਕੜ ਦਾ, ਪਲਾਈ ਸੀਮ ਕੋਈ ਪਲਾਸਟਿਕ ਦੀ ਜਿਹਦਾ ਬਾਉਂਡਰੀ ਹੋਈ ਦੀ ਆ ਸਾਰੀ, ਅੱਗ ਲੱਗੀ ਦੀ ਹੈ, ਇਸ ਅੰਦਰ ਭਖੀ ਦੀ ਬੜੀ ਕੰਮ ਲ- ਔਰ ਇਸ ਵਾਰੀ ਜਿਹੜਾ ਇਹ ਲ- ਅੱਗ ਲੱਗੀ ਹੈ, ਇਹਦੇ ਨਾਲ ਬਹੁਤ ਨੁਕਸਾਨ ਹੋਇਆ ਇਹਨਾਂ ਦਾ। ਪਰ ਇਹ ਹੈ ਪਰਮਾਤਮਾ ਦੀ ਕਿਰਪਾ ਕਿ ਜਾਨ ਮਾਲ ਦੀ ਰੱਖਿਆ ਹੋ ਗਈ ਹੈ, ਕਿਉਂਕਿ ਜੇ ਉੱਪਰ ਮਿਸਤਰੀ ਲੱਗੇ ਦੇ ਸੀ, ਤਿੰਨ ਮਿਸਤਰੀ ਲੱਗੇ ਦੇ ਸੀ, ਤਿੰਨੇ ਮਿਸਤਰੀ ਪੌੜੀ ਨਾਲ ਤੇ ਛਾਲਾਂ ਮਾਰ ਕੇ ਥੱਲੇ ਉਤਰੇ ਆ ਤੇ ਇੱਕ ਉਹਨਾਂ ਦਾ ਮੁੰਡਾ ਤੇ ਇੱਕ ਉਹਨਾਂ ਦੀ ਨੂੰਹ, ਉਹ ਵੀ ਦੋ ਉੱਤੇ ਹੀ।
ਸਰ, ਜਿਸ ਤਰ੍ਹਾਂ ਸਾਨੂੰ ਕਾਲ ਆਈ ਹੈ, ਸਾਡੀ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਤੇ ਅਸੀਂ ਆਂਦੇ ਹੀ ਆਪਣਾ ਜਿਹੜਾ ਅੱਗ ਕੰਟਰੋਲ ਕਰਨਾ ਸ਼ੁਰੂ ਕਰ ਦਿੱਤੀ ਹੈ ਜੀ।
ਤੇ ਕੀ ਕਾਰਨ ਕੀ ਲੱਗਿਆ?
ਸਰ, ਕਾਰਨ ਇਹਨਾਂ ਦੇ ਘਰ ਪਹਿਲੇ ਵੀ ਅੱਗ ਲੱਗੀ ਸੀ, ਸ਼ਾਰਟ ਸਰਕਟ ਨਾਲ ਲੱਗੀ ਸੀ। ਅਸੀਂ ਉਹਨਾਂ ਨੂੰ ਪਹਿਲੇ ਵੀ ਅਵੇਅਰ ਕੀਤਾ ਸੀ ਕਿ ਆਪਣੇ ਘਰ ਤੋਂ ਲੱਕੜ ਦਾ ਜਿਹੜਾ ਸਿਸਟਮ ਹੈਗਾ ਆ, ਉਹਨੂੰ ਤੁਸੀਂ ਬੁਝਾਉਣ ਵਾਸਤੇ ਇੱਕ ਆਪਣਾ ਫਾਇਰ ਦਾ ਐਕਸਟਿੰਗੁਇਸ਼ਰ ਰੱਖੋ। ਇਹਨਾਂ ਨੇ ਨਹੀਂ ਰੱਖੇ। ਦੁਬਾਰਾ ਹੀ ਉਸੇ ਤਰ੍ਹਾਂ ਹੀ ਅੱਗ ਲੱਗੀ ਹੈ ਜੀ।
ਕੀ ਕਿੰਨਾ ਕੁ
ਸਰ, ਨੁਕਸਾਨ ਬਾਰੇ ਤੇ ਹੁਣ ਮਾਲਕ ਦੱਸ ਸਕਦੇ ਨੇ, ਬਸ ਇਹ ਹੈ ਕਿ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਜੀ।
ਤੇ ਕਿੰਨੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਟੋਟਲ?
ਸਾਡੇ ਜੀ ਟੋਟਲ ਤਿੰਨ ਫਾਇਰ ਟੈਂਡਰ ਜਿਹੜੇ ਆ ਲੱਗੇ ਸੀ, ਜਿਨ੍ਹਾਂ ਨੇ ਸਾਡੇ ਸਟਾਫ ਨੇ ਬੜੀ ਮੁਸ਼ੱਕਤ ਦੇ ਨਾਲ ਜਿਹੜਾ ਅੱਗ ਤੇ ਕੰਟਰੋਲ ਕੀਤਾ ਜੀ।
ਹੁਣ ਕੀ ਸਿਚੁਏਸ਼ਨ ਹੈ?
ਸਿਚੁਏਸ਼ਨ ਸਰ ਕੰਟਰੋਲ 'ਚ ਹੈ ਤੇ ਜਾਨ ਦਾ ਕਿਸੇ ਦਾ ਨੁਕਸਾਨ ਨਹੀਂ ਹੈ, ਬਸ ਜਿਹੜਾ ਸਮਾਨ ਜੋ ਵੀ ਦਿੱਕਤ ਹੈ ਉਹ ਫੈਮਿਲੀ ਮੈਂਬਰ ਦੱਸਣਗੇ ਕੀ ਕੀ ਨੁਕਸਾਨ ਹੋਇਆ ਜੀ।
ਤੇ ਕੀ ਆ ਜਿਹੜੀ ਅੱਗ ਕਿੱਥੋਂ ਥੱਲੋਂ ਲੱਗੀ ਕਿੱਦਾਂ?
ਸਰ, ਇਹ ਅੱਗ ਜਿਹੜੀ ਹੈ ਥੱਲੋਂ ਲੱਗੀ ਸੀ। ਥੱਲੇ ਇਹਨਾਂ ਦਾ ਜਿਹੜਾ ਕਾ- ਉੱਪਰ ਇਹਨਾਂ ਦਾ ਕੰਮ ਚੱਲ ਰਿਹਾ ਸੀ, ਥੱਲੇ ਇਹਨਾਂ ਦੇ ਜਿਹੜੇ ਆ ਉਹ ਜਿਹੜਾ ਸ਼ਾਰਟ ਸਰਕਟ ਹੋਇਆ ਕਿਸੇ ਨਾ ਕਿਸੇ ਇਕਵਿਪਮੈਂਟ ਤੋਂ ਜਾਂ ਕੋਈ ਬਿਜਲੀ ਦਾ ਜਾਂ ਫਿਰ ਚੱਲਦਾ ਪ੍ਰੈਸ ਚਲਦੀ ਹੋ ਜਾਏਗੀ ਹੋਏਗੀ, ਉਹ ਤੋਂ ਮਾਲਕ ਦੱਸ ਸਕਦੇ ਕੀ ਕ- ਕਰਕੇ ਹੋਇਆ ਜੀ ਇਹ।
ਅੱਗੇ ਵਧਦੇ ਹਾਂ, ਉਧਰ ਅੰਮ੍ਰਿਤਸਰ ਦੇ ਵਿੱਚ ਸੰਸਕਾਰ ਦੇ ਉੱਤੇ ਗਏ ਪਰਿਵਾਰਕ ਮੈਂਬਰਾਂ ਦੇ ਘਰ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਸੋ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਲੁੱਟ ਖੋਹ ਤੇ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਤੇ ਹੁਣ ਘਰ ਖਾਲੀ ਦੇਖਦਿਆਂ ਚੋਰਾਂ ਨੇ ਇਸ ਘਰ ਨੂੰ ਨਿਸ਼ਾਨਾ ਬਣਾ ਕੇ ਕੁਝ ਨਗਦੀ ਤੇ ਸੋਨੇ ਦੇ ਗਹਿਣੇ ਚੋਰੀ ਕਰ ਲਏ ਨੇ। ਸੋ ਅੰਮ੍ਰਿਤਸਰ ਦੇ ਪ੍ਰਤਾਪ ਨਗਰ ਇਲਾਕੇ ਵਿੱਚ ਇੱਕ ਘਰ ਦੇ ਵਿੱਚ ਇੱਕ ਵਿਅਕਤੀ ਵੱਲੋਂ ਸੱਤਰ ਲੱਖ ਰੁਪਏ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਉਸ ਮਾਮਲੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਚੌਵੀ ਘੰਟਿਆਂ ਦੇ ਵਿੱਚ ਹੀ ਆਰੋਪੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ। ਸੋ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏਸੀਪੀ ਵਨੀਤ ਅਹਿਲਾਵਤ ਨੇ ਦੱਸਿਆ ਕਿ ਛੇ ਜਨਵਰੀ ਨੂੰ ਪ੍ਰਤਾਪ ਨਗਰ ਇਲਾਕੇ ਵਿੱਚ ਇੱਕ ਘਰ ਦੇ ਵਿੱਚ ਸੱਤਰ ਲੱਖ ਰੁਪਏ ਦੀ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਪਰਿਵਾਰ ਨੇ ਦੱਸਿਆ ਕਿ ਉਹ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਸੰਸਕਾਰ ਦੇ ਲਈ ਗਏ ਹੋਏ ਸਨ ਤੇ ਪਰੰਤੂ ਪਿੱਛੋਂ ਘਰ ਖਾਲੀ ਸੀ ਤੇ ਇਸ ਦੌਰਾਨ ਉਹਨਾਂ ਦੇ ਘਰ ਚੋਰੀ ਦੀ ਵਾਰਦਾਤ ਵਾਪਰ ਗਈ, ਜਿਸ ਤੋਂ ਬਾਅਦ ਪੁਲਿਸ ਨੇ ਹਰ ਐਂਗਲ ਤੋਂ ਜਾਂਚ ਕਰਦਿਆਂ ਚੌਵੀ ਘੰਟਿਆਂ ਦੇ ਵਿੱਚ ਹੀ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ। ਸੋ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਦੀ ਪਹਿਚਾਣ ਵੀਰੂ ਨਾਮੀ ਵਿਅਕਤੀ ਦੇ ਰੂਪ ਵਜੋਂ ਹੋਈ ਹੈ, ਜੋ ਕਿ ਨਿਊ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਫਿਲਹਾਲ ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰਕੇ ਉਸ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਹੈ। ਸੋ ਪੁਲਿਸ ਵੱਲੋਂ ਆਰੋਪੀ ਤੋਂ ਬਾਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਸੋਨੇ ਦੇ ਗਹਿਣੇ ਪੁਲਿਸ ਵੱਲੋਂ ਬਰਾਮਦ ਕੀਤੇ ਗਏ ਨੇ। ਸੋ ਪੁਲਿਸ ਨੇ ਦੱਸਿਆ ਕਿ ਗ੍ਰਿਫਤਾਰ ਕੀਤਾ ਗਿਆ ਆਰੋਪੀ, ਉਸ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਥਾਣਿਆਂ ਦੇ ਵਿੱਚ ਮਾਮਲੇ ਦਰਜ ਨੇ।
ਸੋ ਬੇਸਿਕਲੀ ਚਾਰ ਪਰਚੇ ਨੇ ਜਿਨ੍ਹਾਂ ਬਾਰੇ ਇਨਫੋਰਮੇਸ਼ਨ ਸ਼ੇਅਰ ਕਰਨ ਵਾਸਤੇ ਤੁਹਾਡੇ ਨਾਲ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ। ਇਹਦੇ ਚੋਂ ਦੋ ਪਰਚੇ ਦਰਜ ਹੋਏ ਨੇ ਕੋਤਵਾਲੀ ਥਾਣੇ 'ਚ। ਜਿਹੜਾ ਇੱਕ ਪਰਚਾ ਦਰਜ ਹੈ, ਇਹਦੇ 'ਚ ਕੋਤਵਾਲੀ ਥਾਣੇ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਰਨ ਉਰਫ ਨਿਖਿਲ ਤੇ ਹਰਸਿਮਰਨਜੀਤ ਸਿੰਘ ਉਰਫ ਗੋਰਾ, ਇਹਨਾਂ ਕੋਲ ਵੈਪਨ ਹੈਗਾ ਤੇ ਜੇ ਇਹਨਾਂ ਕੋਲ ਰੇਡ ਕੀਤੀ ਜਾਵੇ ਤੇ ਵੈਪਨ ਬਰਾਮਦ ਕੀਤੇ ਜਾ ਸਕਦੇ। ਜਿਹੜਾ ਵੈਪਨ ਇਹਨਾਂ ਨੇ ਲਿਆਂਦਾ ਹੈ, ਉਹ ਕਿਸੇ ਇਲੀਗਲ ਐਕਟੀਵਿਟੀ ਵਾਸਤੇ ਲਿਆਂਦਾ ਹੈ ਤੇ ਇਹਨੂੰ ਯੂਜ਼ ਕਰਨਗੇ ਕਿਸੇ ਦੇ ਖਿਲਾਫ ਤੇ ਕਿਸੇ ਦਾ ਨੁਕਸਾਨ ਕਰਨਗੇ। ਇਸ ਇਨਫੋਰਮੇਸ਼ਨ ਨੂੰ ਐਕਸ਼ਨ ਲੈਂਦੇ ਹੋਏ ਐਸਐਚਓ ਕੋਤਵਾਲੀ ਦੀ team, D S P city one, S P city, ਇਹਨਾਂ ਨੇ ਜਦੋਂ ਐਕਸ਼ਨ ਕੀਤਾ, ਨਾਲ ਇਹਨਾਂ ਦੇ ਐਸਐਚਓ ਸਿਵਲ ਲਾਈਨ ਵੀ ਸੀਗੇ ਜਿਨ੍ਹਾਂ ਨੇ ਇਸ ਟੀਮ ਦੇ ਨਾਲ ਸ਼ਮੂਲੀਅਤ ਕੀਤੀ। ਇਸ ਦੋਵਾਂ ਬੰਦਿਆਂ ਨੂੰ ਅਰੈਸਟ ਕੀਤਾ ਗਿਆ। ਜਦੋਂ ਅਰੈਸਟ ਕੀਤਾ ਤੇ ਇਹਨਾਂ ਕੋਲੋਂ ਵੈਪਨ ਰਿਕਵਰ ਹੋਇਆ ਬੱਤੀ ਬੋਰ ਦਾ, ਨਾਲ ਜਿੰਦਾ ਰਾਉਂਡ ਰਿਕਵਰ ਹੋਏ। ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਪਤਾ ਲੱਗਾ ਕਿ ਇੱਕ ਦਿਨ ਪਹਿਲਾਂ ਇਹਨਾਂ ਨੇ ਸਦਰ ਪਟਿਆਲਾ 'ਚ ਵੀ ਵਾਰਦਾਤ ਕੀਤੀ ਸੀ। ਰਾਤ ਨੂੰ ਤਿੰਨ ਬੰਦੇ ਜਾ ਰਹੇ ਸੀ ਮੋਟਰਸਾਈਕਲ ਤੇ, ਉਹਨਾਂ ਤੇ ਇਹਨਾਂ ਨੇ ਫਾਇਰਿੰਗ ਕੀਤੀ ਸੀ, ਜਿਹਦੇ 'ਚ ਦੋ ਬੰਦੇ ਇੰਜਰਡ ਹੋਏ ਸੀ। ਉਸ ਫਾਇਰਿੰਗ ਦਾ ਜਿਹੜਾ ਕਾਰਨ ਸੀਗਾ, ਉਹਨਾਂ 'ਚੋਂ ਜਿਹੜੇ ਦੋ ਬੰਦੇ ਇੰਜਰਡ ਹੋਏ ਸੀ, ਉਹਨਾਂ 'ਚੋਂ ਇੱਕ ਬੰਦਾ ਜਿਹੜਾ ਉਹਦੀ ਵਾਈਫ ਇਹਦੇ ਨਾਲ, ਗੋਰੇ ਨਾਲ ਇਨਵੋਲਵ ਸੀ। ਗੋਰਾ ਜਿਹੜਾ ਇਹਨਾਂ ਦਾ ਗੁਆਂਢੀ ਸੀ। ਜਿਹੜਾ ਉਹ ਇੰਜਰਡ ਸੀ ਬੰਦਾ, ਉਹ ਕੰਬਾਈਨ ਤੇ ਜਾਂਦਾ ਸੀ, ਬਾਹਰ ਰਹਿੰਦਾ ਸੀ ਜ਼ਿਆਦਾਤਰ, ਜਿਹਦੇ ਕਰਕੇ ਉਹਦੀ ਵਾਈਫ ਦੇ ਬਾਹਰ ਇਹਦੇ ਨਾਲ, ਗੋਰੇ ਨਾਲ ਰਿਲੇਸ਼ਨ ਹੋ ਗਏ ਤੇ ਉਹਨੇ ਗੋਰੇ ਨਾਲ ਗੱਲ ਕੀਤੀ ਕਿ ਮੇਰਾ ਘਰ ਵਾਲਾ ਮੈਨੂੰ ਮਾਰਦਾ ਕੁੱਟਦਾ ਤੇ ਇਹਦਾ ਕੋਈ ਇਲਾਜ ਕੀਤਾ ਜਾਵੇ। ਗੋਰੇ ਨੇ ਇਹਦੀ ਸੁਪਾਰੀ ਦਿੱਤੀ ਨਿਖਿਲ ਨੂੰ, ਕਰਨ ਉਰਫ ਨਿਖਿਲ ਨੂੰ, ਜਿਹਦੇ 'ਚ ਕਿਉਂ ਇੱਕ ਲੱਖ ਪੰਤਾਲੀ ਹਜ਼ਾਰ, ਇੱਕ ਲੱਖ ਪਚਵੰਜਾ ਹਜ਼ਾਰ ਇਹਨੂੰ ਦੇ ਚੁੱਕੇ ਸੀ। ਟੋਟਲ ਜਿਹੜੀ ਇਹਨਾਂ ਦੀ ਆਪਸ 'ਚ ਗੱਲਬਾਤ ਹੋਈ ਸੀ, ਉਹ ਪੰਜ ਲੱਖ ਦੀ ਹੋਈ ਸੀ। ਜਿਹੜਾ ਤੀਜਾ ਪਰਚਾ ਹੈ, ਉਹ ਵੀ ਕੋਤਵਾਲੀ ਕੋਲ ਇਨਫੋਰਮੇਸ਼ਨ ਆਈ ਸੀ ਬੰਦਿਆਂ ਬਾਰੇ। ਉਹਦੇ 'ਚ ਤਿੰਨ ਬੰਦੇ ਸੀਗੇ। ਤਿੰਨ ਬੰਦਿਆਂ ਬਾਰੇ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਕੋਲ ਵੈਪਨ ਹੈ, ਜੇ ਇਹਨਾਂ ਤੇ ਵੀ ਰੇਡ ਕੀਤੀ ਜਾਵੇ ਤਾਂ ਵੈਪਨ ਰਿਕਵਰ ਹੋ ਸਕਦਾ ਹੈ। ਸੋ ਇਹਦੇ 'ਚ ਤਿੰਨ ਸੌ ਪੰਦਰਾਂ ਬੋਰ ਦਾ ਇੱਕ ਵੈਪਨ ਰਿਕਵਰ ਹੋਇਆ, ਨਾਲ 'ਚ ਪੰਜ ਜਿੰਦਾ ਕਾਰਤੂਸ ਰਿਕਵਰ ਹੋਏ।
ਇਹਨਾਂ ਬਾਰੇ ਵੀ ਜਦੋਂ ਪੁੱਛਗਿੱਛ ਕੀਤੀ ਗਈ, ਇਹਨਾਂ ਬਾਰੇ ਵੀ ਪਤਾ ਲੱਗਾ ਕਿ ਇਹਨਾਂ ਨੇ ਇੱਕ ਬੰਦੇ ਤੇ ਕਾਤਲਾਨਾ ਹਮਲਾ ਕੀਤਾ ਸੀ, ਜਿਹਦੇ ਨਾਲ ਉਹਦੇ ਕੰਨ ਤੇ ਸੱਟ ਲੱਗੀ ਸੀ। ਇਹ ਜਿਹੜਾ ਮੁਕੱਦਮਾ ਹੈ, ਜਿਹੜਾ ਇਨੀਸ਼ੀਅਲ ਮੁਕੱਦਮਾ ਸੀ, ਜਿਹੜਾ ਪੁੱਛਗਿੱਛ 'ਚ ਕਲੀਅਰ ਹੋਇਆ, ਉਹ ਸਿਵਲ ਲਾਈਨ ਦਾ ਮੁਕੱਦਮਾ ਸੀ। ਸੋ ਇਹਦੇ ਵਿੱਚ ਵੀ ਸਿਵਲ ਲਾਈਨ ਦੀ ਟੀਮ, ਕੋਤਵਾਲੀ ਦੀ team under leadership of D S P city one ਤੇ ਐਸਪੀ ਸਿਟੀ ਸਾਹਿਬ ਦੀ ਸੁਪਰਵਿਜ਼ਨ ਜਿਨ੍ਹਾਂ ਨੇ ਕੰਮ ਕਰਦੇ ਹੋਏ ਉਹ ਵੀ ਕੇਸ ਟਰੇਸ ਕੀਤਾ। ਸੋ ਜਿਹੜੇ ਦੋ ਇੰਪੋਰਟੈਂਟ ਕੇਸ ਸੀ ਸਾਡੇ ਤਿੰਨ ਸੌ ਸੱਤ ਦੇ, ਉਹ ਦੋਵੇਂ ਕੇਸ ਟਰੇਸ ਹੋਏ ਤੇ ਦੋਵਾਂ 'ਚ ਰਿਕਵਰੀਜ਼ ਵੀ ਹੋਈਆਂ। ਸੋ ਟੋਟਲ ਰਿਕਵਰੀ ਜਿਹੜੀ ਇਹਦੇ 'ਚ ਦੋ ਵੈਪਨ ਤਿੰਨ ਸੌ ਪੰਦਰਾਂ ਬੋਰ ਦੇ ਰਿਕਵਰ ਹੋਏ ਆ, ਨੌ ਜ਼ਿੰਦਾ ਰਾਉਂਡ ਨੇ ਤੇ ਇੱਕ ਬੱਤੀ ਬੋਰ ਦਾ ਵੈਪਨ ਰਿਕਵਰ ਹੋਇਆ, ਨਾਲ ਛੇ ਜ਼ਿੰਦਾ ਰਾਉਂਡ ਨੇ। ਇਹਨਾਂ ਦੀ ਜਿਹੜੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਾਰਿਆਂ ਦੀ, ਇਹਦੇ ਚੋਂ ਇੱਕ ਦੋਸ਼ੀ ਜਿਹੜਾ ਹੈਗਾ ਉਹਦੇ ਤੇ ਪਹਿਲਾਂ ਦੋ ਪਰਚੇ ਨੇ ਤਿੰਨ ਸੌ ਉਨਾਸੀ ਬੀ ਦੇ ਤੇ ਨਾਲ ਆਈਪੀਸੀ ਦੇ, ਬਾਕੀ ਲਾਹੌਰੀ ਗੇਟ ਦੇ ਪਰਚੇ ਨੇ, ਜਿਹੜਾ ਕਿ ਯੋਗੇਸ਼ ਰਾਜਭਰ ਹੈ, ਜਿਹਨੇ ਵਾਰਦਾਤ ਕੀਤੀ ਸੀ ਸਿਵਲ ਲਾਈਨ ਵਾਲੀ, ਜਿਹਦੇ ਨਾਲ ਤੇਜ਼ ਧਾਰ ਹਥਿਆਰ ਨਾਲ ਇਹਨੇ ਵਾਰ ਕੀਤਾ ਸੀ ਤੇ ਕਾਤਲਾਨਾ ਹਮਲਾ ਕੀਤਾ ਸੀ ਜਦੋਂ ਬੰਦਾ ਸਵੇਰੇ ਆਪਣੀ ਦੁਕਾਨ ਖੋਲ੍ਹ ਰਿਹਾ ਸੀ। ਸੋ ਇਹ ਦੋ ਇੰਪੋਰਟੈਂਟ ਕੇਸ ਸੀ ਜਿਨ੍ਹਾਂ ਨੂੰ ਟਰੇਸ ਕੀਤਾ ਗਿਆ ਤੇ ਵੈਪਨ ਦੀ ਰਿਕਵਰੀ ਹੋਈ ਹੈ। ਐਂਡ ਵੀਲ ਇਨਸ਼ੋਰ ਕਿ ਸੀਐਮ ਸਾਹਿਬ ਦੀ ਜਿਹੜੀ ਗਾਈਡਲਾਈਨਸ ਨੇ, ਡੀਜੀਪੀ ਸਾਹਿਬ ਦੇ ਜਿਹੜੇ ਹੁਕਮ ਨੇ, ਡੀਆਈਜੀ ਪਟਿਆਲਾ ਰੇਂਜ ਦੇ, ਉਹਨਾਂ ਦੇ ਮੁਤਾਬਕ ਪਟਿਆਲਾ ਨੂੰ ਅਸੀਂ ਸੇਫ ਰੱਖੀਏ। ਜੇ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ, ਉਹਨੂੰ ਟਰੇਸ ਕਰੀਏ ਤੇ ਨਾਲ ਦੀ ਨਾਲ ਹੀ ਕੋਈ ਇਨਫੋਰਮੇਸ਼ਨ ਆਉਂਦੀ ਹੋਏ ਤੇ ਐਕਟ ਕਰਦੇ ਹੋਏ ਪ੍ਰੀਵੈਂਟ ਕੀਤਾ ਜਾਵੇ ਤਾਂ ਕਿ ਕੋਈ ਇਹੋ ਜਿਹੀ ਵਾਰਦਾਤ ਨਾ ਹੋ ਸਕੇ।
ਸਰ, ਇਹ ਜਿਹੜੀ ਦੁਕਾਨਦਾਰ ਤੇ ਹਮਲਾ ਕੀਤਾ ਸੀ, ਕਿਆ ਇਹ ਟਾਰਗੇਟ ਕਿਲਿੰਗ ਸੀ? ਕਿਆ ਇਹਦੀ ਆਪਦੀ ਦੁਕਾਨਦਾਰ ਨਾਲ, ਸ਼ਰਮਾ ਡੈਂਟਿੰਗ ਬੈਂਟਿੰਗ ਵਾਲੇ ਨਾਲ ਕੋਈ?
ਵੇਖੋ, ਹਜੇ ਤੱਕ ਜਿਹੜੀ ਸਾਡੀ ਤਫਤੀਸ਼ ਹੈ, because ਹੁਣੇ ਹੀ ਇਹਨਾਂ ਨੂੰ ਅਰੈਸਟ ਕੀਤਾ ਹੈ, ਕੋਈ ਟਾਰਗੇਟ ਕਿਲਿੰਗ ਵਾਲੀ ਗੱਲ ਤਾਂ ਸਾਹਮਣੇ ਨਹੀਂ ਆਈ, ਬਟ ਇਹ ਕਹਿ ਸਕਦੇ ਹਾਂ ਕਿ ਕਿਸੇ ਦੇ ਇਸ਼ਾਰੇ ਤੇ ਇਦਾਂ ਲੱਗਦਾ ਕਿ ਇਹਨਾਂ ਨੇ ਕੀਤੀ ਹੈ ਵਾਰਦਾਤ।
ਜੀ।
ਸਰ, ਪ੍ਰਾਪਰਟੀ ਦਾ ਡਿਸਪਿਊਟ ਲੱਗਦਾ ਜੀ ਕੋਈ?
ਹਜੇ ਕਹਿਣਾ ਮੁਸ਼ਕਲ ਕਿ ਕਾਰਨ ਕੀ ਹੈ, ਬਟ ਇਹ ਜ਼ਰੂਰ ਹੈ ਕਿ ਕਿਸੇ ਦੇ ਕਹਿਣ ਤੇ ਲੱਗਦਾ ਹੈ ਕਿ ਉਹਨਾਂ ਨੇ ਵਾਰਦਾਤ ਕੀਤੀ ਹੈ। ਇਸ ਵਾਰਦਾਤ ਦੇ ਇਨਫੈਕਟ ਪਿੱਛੇ ਕੌਣ ਹੈ, ਉਹ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਉਹਦੇ ਵਿੱਚ ਕਲੀਅਰ ਹੋ।
ਇਸ ਤੋਂ ਪਹਿਲਾਂ ਵੀ ਸਰ ਇਹਨਾਂ ਉੱਪਰ ਕੋਈ ਪਰਚੇ ਵਗੈਰਾ ਜਾਂ ਕੁਝ ਇਸ ਤਰ੍ਹਾਂ ਦੇ ਕੇਸ ਵਗੈਰਾ ਸਾਹਮਣੇ ਆਏ?
ਹਾਂਜੀ, ਇੱਕ ਬੰਦਾ, ਜਿਹੜੇ ਟੋਟਲ ਪੰਜ ਬੰਦੇ ਅਸੀਂ ਅਰੈਸਟ ਕੀਤੇ।
ਅੱਗੇ ਵਧਦੇ ਹਾਂ, ਉਧਰ ਪਟਿਆਲਾ ਪੁਲਿਸ ਵੱਲੋਂ ਇਰਾਦਾ ਕਤਲ ਦੇ ਅਨਟ੍ਰੇਸ ਚੱਲ ਰਹੇ ਦੋ ਮੁਕੱਦਮਿਆਂ ਨੂੰ ਟਰੇਸ ਕਰਕੇ ਛੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਇਹਨਾਂ ਦੋਸ਼ੀਆਂ ਤੋਂ ਪੁਲਿਸ ਨੇ ਇੱਕ ਬੱਤੀ ਬੋਰ ਪਿਸਤੌਲ ਸਮੇਤ ਛੇ ਜਿੰਦਾ ਰੌਂਦ ਅਤੇ ਪੈਂਤੀ ਬੋਰ ਦੇ ਦੋ ਪਿਸਤੌਲ ਬਰਾਮਦ ਕੀਤੇ ਨੇ। ਸੋ ਮਾਮਲੇ ਦੀ ਜਾਣਕਾਰੀ ਦਿੰਦਿਆਂ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਨੇ ਦੱਸਿਆ ਕਿ ਤਫਤੀਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਦੋਸ਼ੀ ਮਨਪ੍ਰੀਤ ਕੌਰ ਅਤੇ ਦੋਸ਼ੀ ਹਰਸਿਮਰਨਜੀਤ ਸਿੰਘ ਦੇ ਨਾਲ ਗੂੜ੍ਹੇ ਸਬੰਧ ਬਣ ਗਏ ਸਨ, ਜੋ ਕਿ ਆਪਸ ਦੇ ਵਿੱਚ ਵਿਆਹ ਕਰਵਾਉਣਾ ਚਾਹੁੰਦੇ ਸਨ ਤੇ ਮਨਪ੍ਰੀਤ ਕੌਰ ਦਾ ਘਰਵਾਲਾ ਬਲਜਿੰਦਰ ਸਿੰਘ ਇਹਨਾਂ ਦੇ ਉੱਤੇ ਸ਼ੱਕ ਕਰਦਾ ਸੀ ਅਤੇ ਇਸ ਦੇ ਨਾਲ ਲੜਾਈ ਝਗੜਾ ਵੀ ਕਰਦਾ ਸੀ, ਪਰੰਤੂ ਦੋਸ਼ਣ ਮਨਪ੍ਰੀਤ ਕੌਰ ਆਪਣੇ ਘਰ ਵਾਲੇ ਬਲਜਿੰਦਰ ਸਿੰਘ ਨੂੰ ਆਪਣੇ ਰਾਹ ਦੇ ਵਿੱਚ ਰੋੜਾ ਸਮਝਦੀ ਸੀ ਅਤੇ ਇਸ ਨੂੰ ਮਰਵਾ ਕੇ ਆਪ ਹਰਸਿਮਰਨ ਸਿੰਘ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਇਸ ਦੇ ਲਈ ਮਨਪ੍ਰੀਤ ਕੌਰ ਨੇ ਆਪਣੇ ਦੋਸਤ ਹਰਸਿਮਰਨਜੀਤ ਸਿੰਘ ਦੇ ਨਾਲ ਮਿਲ ਕੇ ਆਪਣੇ ਹੀ ਘਰ ਵਾਲੇ ਨੂੰ ਮਾਰਨ ਦੀ ਸਾਜ਼ਿਸ਼ ਰਚੀ ਤੇ ਇਹਨਾਂ ਦੋਵਾਂ ਨੇ ਪੰਜ ਲੱਖ ਰੁਪਏ ਦੇ ਵਿੱਚ ਬਲਜਿੰਦਰ ਨੂੰ ਮਾਰਨ ਬਦਲੇ ਫਿਰੌਤੀ ਦੇਣ ਦਾ ਸੌਦਾ ਤੈਅ ਕਰ ਲਿਆ, ਜੋ ਕਿ ਯੂਪੀ ਤੋਂ ਹਥਿਆਰ ਵੀ ਮੰਗਵਾਏ ਗਏ ਤੇ ਇਹਨਾਂ ਹਥਿਆਰਾਂ ਦੇ ਨਾਲ ਹੀ ਇਹਨਾਂ ਆਰੋਪੀਆਂ ਨੇ ਬਲਜਿੰਦਰ ਨਾਮੀ ਵਿਅਕਤੀ ਨੂੰ ਮਾਰਨ ਦੀ ਨੀਅਤ ਦੇ ਨਾਲ ਉਸ ਦੇ ਉੱਤੇ ਹਮਲਾ ਕਰ ਦਿੱਤਾ, ਪਰੰਤੂ ਬਲਜਿੰਦਰ ਸਿੰਘ ਦੀ ਗਰਦਨ ਦੇ ਉੱਤੇ ਫਾਇਰ ਲੱਗੇ, ਜਿਸ ਨਾਲ ਉਹ ਜ਼ਖਮੀ ਹੋ ਗਿਆ, ਜਿਸ ਨੂੰ ਚੰਡੀਗੜ੍ਹ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਸੋ ਪੁਲਿਸ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਹੈ ਜਿਹੜੀ ਕੀਤੀ ਜਾਵੇਗੀ।
ਇਹ ਇੱਕ ਮੁਕੱਦਮਾ ਛੇ ਜਨਵਰੀ ਦੋ ਹਜ਼ਾਰ ਪੱਚੀ ਨੂੰ ਥਾਣਾ ਬੀ ਡਿਵੀਜ਼ਨ ਦੇ ਵਿੱਚ ਦਰਜ ਹੋਇਆ ਸੀਗਾ, ਜਿਸ ਦੇ ਵਿੱਚ ਮੁਦਈ, ਜਿਹਦਾ ਨਾਂ ਹਰਚਰਨ ਸਿੰਘ ਹੈ ਤੇ ਪੁੱਤਰ ਅਮਰਜੋਤ ਸਿੰਘ, ਉਹਨੇ ਦਰਖਾਸਤ ਦਿੱਤੀ ਕਿ ਜਦੋਂ ਉਹ ਆਪਣੇ ਸਾਡੂ ਦੇ ਸੰਸਕਾਰ ਦੇ ਉੱਤੇ ਗਏ ਹੋਏ ਸੀ ਘਰੋਂ, ਉਹ ਕਰੀਬ ਦੋ ਵਜੇ ਦੁਪਹਿਰੇ ਆਪਣੇ ਘਰੋਂ ਨਿਕਲ ਗਏ ਸੀ ਤੇ ਘਰੇ ਉਹਨਾਂ ਦਾ ਮੁੰਡਾ, ਜਿਹਦਾ ਨਾਂ ਜੀ ਸਾ ਹਰਜੋਤ ਸਿੰਘ, ਉਹ ਘਰੇ ਮੌਜੂਦ ਸੀਗਾ, ਪਰ ਬਾਅਦ ਵਿੱਚ ਪੌਣੇ ਤਿੰਨ ਦਾ ਜਿਹੜਾ ਟਾਈਮ ਸੀਗਾ ਉਹਦੇ ਕਰੀਬ ਉਹ ਆਪਣਾ ਜਿੰਮ ਚਲਿਆ ਗਿਆ ਸੀ। ਤੇ ਜਦੋਂ ਇਹ ਸਾਰਾ ਪਰਿਵਾਰ ਸੰਸਕਾਰ ਤੋਂ ਸਾਢੇ ਤਿੰਨ ਵਜੇ ਵਾਪਿਸ ਆਇਆ ਤੇ ਇਹਨਾਂ ਨੇ ਵੇਖਿਆ ਕਿ ਘਰ ਦੀ ਜਿਹੜੀ ਉੱਪਰਲੀ ਗ੍ਰਿਲ ਹੈ ਉਹ ਟੁੱਟੀ ਹੋਈ ਸੀ ਤੇ ਇਹਨਾਂ ਦਾ ਦਰਵਾਜ਼ਾ ਵੀ ਟੁੱਟਿਆ ਹੋਇਆ ਸੀਗਾ ਤੇ ਅੰਦਰ ਉਹ ਜਿਹਨਾਂ ਇਹਨਾਂ ਦਾ ਸੋਨੇ ਦਾ ਕਾਰੋਬਾਰ ਹੈ, ਸੁਨਹਿਰੇ ਹੈਗੇ, ਇਹ ਲੇਨ ਫਰੋਤ ਦਾ ਕੰਮ ਕਰਦੇ ਆ ਸੋਨੇ ਦਾ, ਮੁੰਦਰੀਆਂ ਦਾ, ਤੇ ਉਹ ਜਿੰਨਾ ਵੀ ਮਾਲ ਇਹਨਾਂ ਦਾ ਸੋਨੇ ਦਾ ਉੱਤੇ ਸੀਗਾ ਘਰੇ, ਉਹ ਸਾਰਾ ਚੋਰੀ ਹੋ ਗਿਆ ਸੀਗਾ। ਤੇ ਮੁਦਈ ਨੇ ਥਾਣਾ ਬੀ ਡਿਵੀਜ਼ਨ ਦੇ ਉੱਤੇ ਦਰਖਾਸਤ ਦਿੱਤੀ ਤੇ ਐਸ ਐਚ ਓ ਸਾਹਿਬ ਦੀ ਪਾਰਟੀ ਉੱਤੋਂ ਫੌਰਨ ਐਕਟਿਵ ਹੋ ਕੇ ਉੱਥੇ ਜਾ ਕੇ ਮੌਕੇ 'ਤੇ ਜਾ ਕੇ ਮੌਕੇ ਦੀ ਜਾਂਚ ਪੜਤਾਲ ਕੀਤੀ ਤੇ ਸਾਰਾ ਮੌਕੇ ਨੂੰ ਨਜ਼ਰ ਕਰਕੇ ਤੇ ਫਿੰਗਰਪ੍ਰਿੰਟਸ ਵੀ ਕੈਪਚਰ ਕੀਤੇ ਤੇ ਉੱਥੇ ਕੈਮਰੇ ਕੂਮਰੇ ਜਿਹੜੇ ਆਸ-ਪਾਸ ਆਂਢ ਗੁਆਂਢ ਦੇ ਕੈਮਰੇ ਉਹ ਚੈੱਕ ਕੀਤੇ ਤੇ ਕੈਮਰੇ ਤੋਂ ਇੱਕ ਸ਼ੱਕੀ ਪੁਰਸ਼ ਆਉਂਦਾ ਜਾਂਦਾ ਦਿਖਾਈ ਦਿੱਤਾ ਤੇ ਉਸ ਸ਼ੱਕੀ ਪੁਰਸ਼ ਦੇ ਹੱਥ ਵਿੱਚ ਇੱਕ ਝੋਲਾ ਵੀ ਸੀਗਾ ਜਿੱਥੇ ਜਿਸ ਦੇ ਵਿੱਚ ਉਹਨੇ ਉਹ ਗਹਿਣੇ ਪਾਏ ਸੀਗੇ। ਤੇ ਸਾਰੀ ਟੀਮ ਨੇ ਸਾਰੇ ਰਾਸਤਿਆਂ 'ਤੇ ਜਿੰਨੇ ਵੀ ਗਲੀਆਂ ਨੁੱਕੜ ਸੀਗੇ ਉੱਥੇ ਸਾਰੇ ਚੈੱਕ ਕਰਕੇ ਇਹਦਾ ਟਰੇਸ ਕੀਤਾ ਤੇ ਬੰਦਾ ਪਤਾ ਚੱਲਿਆ ਇਹਦਾ ਨਾਂ ਵੀਰੂ ਹੈ ਤੇ ਇਹ ਆਪਣੇ ਨਿਊ ਅੰਮ੍ਰਿਤਸਰ ਦੇ ਵਿੱਚ ਜਿਹੜੇ ਬੀ ਪੀ ਐਲ ਵਾਲੇ ਫਲੈਟ ਬਣੇ ਹੋਏ ਸੀਗੇ ਉੱਤੋਂ ਰਹਿੰਦਾ ਹੈ ਤੇ ਇਹ ਨਸ਼ੇ ਕਰਨ ਦਾ ਆਦੀ ਵੀ ਹੈ। ਇਹਦੀ ਉਮਰ ਕਰੀਬ ਇੱਕੀ ਸਾਲ ਦੀ ਹੈਗੀ ਤੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਸਾਡੀ ਟੀਮ ਨੇ ਇਹਨੂੰ ਟਰੇਸ ਕਰਕੇ ਤੇ ਹੰਡਰਡ ਪਰਸੈਂਟ ਰਿਕਵਰੀ ਜਿਹੜੀ ਚੋਰੀ ਸੀਗੀ ਉਹ ਕਰਤੀ ਹੈ। ਜਿੰਨੀ ਇਹ ਅੰਦਾਜ਼ਨ ਗਿਆਰਾਂ ਸੌ ਪਚਾਸ ਗ੍ਰਾਮ ਸੋਨਾ ਜਿਹੜਾ ਸੀਗਾ ਉਹ ਚੋਰੀ ਹੋਇਆ ਸੀਗਾ। ਇਹਦੀ ਵੈਲਿਊਏਸ਼ਨ ਜੇ ਕਰੀਏ ਰੁਪਏ ਦੇ ਵਿੱਚ ਤੇ ਕਰੀਬ ਨੱਬੇ ਇਕਿਆਨਵੇਂ ਲੱਖ ਰੁਪਏ ਦੀ ਵੈਲਿਊਏਸ਼ਨ ਬਣਦੀ ਹੈਗੀ।
ਸਰ, ਇਹ ਐਗਜ਼ੈਕਟ ਟਾਈਮ ਤੇ ਸਰ ਪਹੁੰਚਿਆ, ਪੌਣੇ ਤਿੰਨ ਤੋਂ ਲੈ ਕੇ ਸਾਢੇ ਤਿੰਨ ਵਿੱਚ।
ਸਰ, ਇਹ ਡੀ ਵੀ ਆਰ ਵੀ ਲਾ ਕੇ ਲੈ ਗਿਆ ਸੀਗਾ।
ਇਸ ਦੌਰਾਨ ਇਹਨੇ ਚੋਰੀ ਕੀਤੀ?
ਹਾਂਜੀ, ਜਦੋਂ ਇਹ ਪੂਰਾ ਪਰਿਵਾਰ ਦੋ ਵਜੇ ਚਲਿਆ ਗਿਆ ਸੀਗਾ ਤੇ ਇਹਨਾਂ ਦਾ ਜਿਹੜਾ ਮੁੰਡਾ ਥਾ ਉਹ ਜਿਮ ਗਿਆ ਪੌਣੇ ਤਿੰਨ, ਤੇ ਇਹ ਜਿਹੜਾ ਮੁੰਡਾ ਉਹ ਗਲੀ ਦੇ ਵਿੱਚ ਘੁੰਮ ਰਿਹਾ ਸੀਗਾ ਤੇ ਇਹਨੇ ਇੱਕ ਦੋ ਦਰਵਾਜ਼ੇ ਹੋਰ ਖਟਖਟਾਏ ਸੀਗੇ ਆਂਢ ਗੁਆਂਢ ਦੇ। ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਨਹੀਂ ਜਾਂ ਇਹਨੂੰ ਪਤਾ ਲੱਗਿਆ ਕਿ ਉੱਥੇ ਬੰਦੇ ਮੌਜੂਦ ਸੀਗੇ, ਬਟ ਇਹਨਾਂ ਦਾ ਜਦੋਂ ਉਹਨੇ ਦਰਵਾਜ਼ਾ ਖੜਖੜਾਇਆ, ਇਹਨੂੰ ਲੱਗਿਆ ਘਰੇ ਕੋਈ ਮੌਜੂਦ ਨਹੀਂ ਹੈਗਾ ਤੇ ਇਹਨੇ ਆਪਣੇ ਜਿਹੜੇ ਵੀ ਔਜ਼ਾਰ ਨਾਲ ਉਹ ਗ੍ਰਿਲ ਭੰਨ ਕੇ ਅੰਦਰ ਕੂਦ ਗਿਆ ਤੇ ਇਸਨੇ ਦਰਵਾਜ਼ਾ ਤੋੜ ਕੇ ਚੋਰੀ ਕਰ ਲਈ।
ਨੌਜਵਾਨ ਦੀ ਉਮਰ ਕਿੰਨੀ ਹੈਗੀ?
ਇਹ ਕਰੀਬ ਇੱਕੀ ਸਾਲਾਂ ਦਾ ਮੁੰਡਾ ਹੈਗਾ ਤੇ ਇਹਦੇ 'ਤੇ ਪਹਿਲਾਂ ਵੀ ਦੋ ਚੋਰੀ ਦੇ ਹੀ ਪਰਚੇ ਹੈ, ਇੱਕ ਥਾਣੇ ਛੇਹਰਟਾ ਦਾ ਤੇ ਇੱਕ ਥਾਣੇ ਮਕਬੂਲਪੁਰੇ ਦਾ, ਤੇ ਹੁਣੇ ਦਸਵੇਂ ਗਿਆਰ੍ਹਵੇਂ ਮਹੀਨੇ ਦੇ ਵਿੱਚ ਇਹ ਬੇਲ 'ਚੋਂ ਆਇਆ ਸੀਗਾ। ਇਹ ਜਿਵੇਂ ਮੈਂ ਤੁਹਾਨੂੰ ਕਿਹਾ ਨਸ਼ੇ ਕਰਨ ਦਾ ਆਦੀ ਹੈ, ਤਾਂ ਇਹ ਕੰਮਕਾਰ ਕੁਝ ਕਰਦਾ ਨਹੀਂ ਹੈ। ਇਹਦੇ ਜਿਹੜੇ ਮਾਪੇ ਹੈ ਉਹ ਮਜ਼ਦੂਰੀ ਦਾ ਕੰਮ ਕਰਦੇ ਹੈ, ਇੱਥੇ ਗਰੀਬ ਸੇ ਹੈਗੇ, ਤੋ ਇਹਨੇ ਬਸ ਇਹ ਮੌਕਾ ਲੱਭ ਕੇ ਤੇ ਇਹਨੇ ਚੋਰੀ ਕੀਤੀ ਹੈ।
ਸਰ, ਇਹਨੂੰ ਪਤਾ ਸੀ ਕਿ ਉੱਥੇ ਇੰਨਾ ਕਿ ਸੋਨਾ ਹੋਏਗਾ ਉਸ ਘਰ ਦੇ ਵਿੱਚ ਜਾਂ ਵੈਸੇ ਹੀ ਚੋਰੀ ਕਰਨ ਗਿਆ ਸੀ?
ਨਾ, ਇਹ ਜਿਵੇਂ ਆਪਾਂ ਕਹਿੰਦੇ ਆ ਟਰਾਇਲ ਐਂਡ ਐਰਰ ਵਾਲਾ ਜਿਹੜਾ ਇਹਦਾ ਮੈਥਡ ਸੀਗਾ, ਇਹਨੇ ਦੇਖਿਆ ਕਿ ਘਰੇ ਵਿੱਚ ਕੋਈ ਹੈ ਨਹੀਂ, ਤਾਂ ਉਹ ਜਿਹੜਾ ਆਪਣਾ ਟਾਈਮ ਸੀਗਾ ਆਪਾਂ ਦੇਖੀਏ ਤਾਂ ਤਿੰਨ ਸਾਢੇ ਤਿੰਨ ਦਾ, ਗਲੀ ਦੇ ਵਿੱਚ ਵੀ ਜ਼ਿਆਦਾ ਮੂਵਮੈਂਟ ਹੁੰਦੀ ਨਹੀਂ ਬੰਦਿਆਂ ਦੀ, ਤਾਂ ਇਹਨੇ ਬਸ ਉਹ ਮੌਕੇ ਦਾ ਫਾਇਦਾ ਉਠਾ ਕੇ ਅੰਦਰ ਬਸ ਕਿ ਕੁਝ ਮਿਲ ਜਾਵੇ। ਤੇ ਉਹਨਾਂ ਨੇ ਥੋੜ੍ਹੀ ਗਲਤੀ ਮੁਦਈਆਂ ਦੀ ਇਹ ਰਹਿ ਗਈ ਕਿ ਉਹਨਾਂ ਨੇ ਲੋਕਰ ਦੇ ਵਿੱਚ ਆਪਣਾ ਸਮਾਨ ਨਹੀਂ ਰੱਖਿਆ ਸੀਗਾ। ਹੋ ਸਕਦਾ ਸੰਸਕਾਰ ਦੇ ਜਾਣ ਕਰਕੇ ਉਹ ਜਲਦਬਾਜ਼ੀ 'ਚ ਉਹ ਸਮਾਨ ਇੰਨਾ ਮਤਲਬ ਪ੍ਰੋਟੈਕਸ਼ਨ ਦੇ ਵਿੱਚ ਨਹੀਂ ਰੱਖਿਆ, ਤਾਂ ਇਹਨੂੰ ਇਹ ਮਤਲਬ ਲੱਕ ਸੀਗਾ ਇਹਦਾ ਕਿ ਇੰਨਾ ਜ਼ਿਆਦਾ ਸਮਾਨ ਇਹਨੂੰ ਬਰਾਮਦ।
ਸਰ, ਜਿਹੜੇ ਕੈਮਰੇ ਸੀ ਤਾਂ ਡੀਵੀਆਰ ਵੀ ਲੈ ਕੇ ਚਲ ਗਿਆ ਸੀ ਜੀ।
ਹਾਂਜੀ, ਜਿਹੜੇ ਘਰ ਦੇ ਕੈਮਰੇ ਸੀਗੇ ਉਹਨਾਂ ਦੀ ਡੀ ਵੀ ਆਰ ਵੀ ਲੈ ਕੇ ਚਲਿਆ ਗਿਆ ਸੀ ਅਤੇ ਤਾਰ ਤੂਰ ਵੀ ਇਹਨੇ ਛੇੜਛਾੜ ਕੀਤੀ ਵਾਈਫਾਈ ਦੀ, ਬਟ ਜਿਹੜੇ ਆਂਢ ਗੁਆਂਢ ਦੇ ਕੈਮਰੇ ਸੀਗੇ ਉਹਨਾਂ ਤੋਂ ਸਾਨੂੰ ਥੋੜ੍ਹੀ ਜਿਹੀ ਹਿੰਟ ਮਿਲੀ ਕਿ ਇਹੋ ਜਿਹਾ ਮੁੰਡਾ ਹੈਗਾ, ਅਤੇ ਅਸੀਂ ਆਪਣੇ ਸੋਰਸ ਲਾ ਕੇ ਅਤੇ ਸਾਰਾ ਜਾਂਚ ਪੜਤਾਲ ਕਰਕੇ ਅਸੀਂ ਇਹਨੂੰ ਟਰੇਸ ਕਰਤਾ।
ਸਰ, ਸੌ ਪਰਸੈਂਟ ਰਿਕਵਰੀ ਹੋਈ ਹੈ, ਪਰ ਜਿਹੜੇ ਗਹਿਣੇ ਮਿਲੇ ਤੁਹਾਨੂੰ, ਇਹਨੇ ਕਿਤੇ ਗਹਿਣੇ ਪਾਏ ਸੀ ਜਾਂ ਕਿਤੇ ਘਰ ਹੀ ਰੱਖੇ ਸੀ, ਕਿੱਥੇ ਰੱਖੇ ਨੇ?
ਜਦੋਂ ਦੇਖੋ, ਜਿਵੇਂ ਮੈਂ ਤੁਹਾਨੂੰ ਕਿਹਾ, ਸਾਡੀ ਟੀਮ ਦਾ ਬੜਾ ਸਵਿਫਟ ਐਕਸ਼ਨ ਸੀਗਾ ਅਤੇ ਵੀਹ ਘੰਟਿਆਂ ਦੇ ਅੰਦਰ ਅੰਦਰ ਜਿਵੇਂ ਜਦੋਂ ਚੋਰੀ ਹੋਈ, ਉਸ ਤੋਂ ਬਾਅਦ ਸਾਨੂੰ ਪਤਾ ਅੱਜ ਕੱਲ੍ਹ ਛੋਟੇ ਦਿਨ ਹੈਗੇ ਅਤੇ ਇੰਨੀ ਬੜੀ ਜਿਹੜੀ ਰਿਕ ਇਹਦੇ ਕੋਲ ਉਹ ਸੀਗਾ ਗਹਿਣਾ ਸੀਗਾ, ਇਹ ਇੱਕਦਮ ਤੋਂ ਕਿਤੇ ਜਾ ਕੇ ਵੇਚ ਨਹੀਂ ਸਕਦਾ ਹੈ ਨਾ। ਤੋ ਜਦੋਂ ਵੀ ਅਗਰ ਇਹ ਵੇਚਦਾ ਤਾਂ ਨਜ਼ਰਾਂ ਦੇ ਵਿੱਚ ਆ ਜਾਂਦਾ। ਤਾਂ ਇਹਨੇ ਕੀ ਕੀਤਾ, ਇਹ ਆਪਣੇ ਘਰੇ ਜਾ ਕੇ ਬਹਿ ਗਿਆ ਅਤੇ ਇਹਨਾਂ ਨੇ ਸੋਚਿਆ ਹੋਗਾ ਕਿ ਅਗਲੇ ਦਿਨ ਮੈਂ ਜਾ ਕੇ ਕੁਛ ਕਰਾਂਗਾ ਇਹਦਾ, ਅਤੇ ਅਗਲੇ ਦਿਨ ਸਵੇਰੇ ਹੀ ਸਾਡੀ ਟੀਮ ਨੇ ਇਹਨੂੰ ਹੱਥ ਪਾ ਲਿਆ।
ਅੱਗੇ ਵਧਦੇ ਹਾਂ, ਉਧਰ ਬਟਾਲਾ ਵਿਖੇ ਸਹਿਕਾਰੀ ਗੰਨਾ ਮਿੱਲ ਨੂੰ ਲੈ ਕੇ ਕਿਸਾਨ ਬਾਗੋ ਬਾਗ ਨਜ਼ਰ ਆ ਰਹੇ ਨੇ। ਸੋ ਦੱਸ ਦਈਏ ਕਿ ਬਟਾਲਾ ਦੇ ਵਿੱਚ ਦੋ ਸੌ ਛਿਆਨਵੇਂ ਕਰੋੜ ਰੁਪਏ ਦੀ ਲਾਗਤ ਅਤੇ ਪੈਂਤੀ ਸੌ ਟਨ ਵਾਲੇ ਨਵੇਂ ਪਲਾਂਟ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਸਾਨਾਂ ਨੂੰ ਲੋਕ ਅਰਪਿਤ ਕੀਤਾ ਸੀ। ਸੋ ਦੋ ਸੌ ਛਿਆਨਵੇਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਖੰਡ ਮਿੱਲ ਨੂੰ ਅਪਗ੍ਰੇਡ ਕੀਤਾ ਗਿਆ। ਸੋ ਪੈਂਤੀ ਸੌ ਟਨ ਗੰਨੇ ਦੀ ਪੜਾਈ ਕਰਨ ਦੀ ਸਮਰੱਥਾ ਅਤੇ ਇਸ ਦੇ ਵਿੱਚ ਚੌਦਾਂ ਮੈਗਾਵਾਟ ਦਾ ਕੋ ਜਨਰੇਸ਼ਨ ਪਲਾਂਟ ਵੀ ਸਥਾਪਿਤ ਕੀਤਾ ਗਿਆ ਹੈ ਅਤੇ ਇਸ ਮਿਲ ਦੇ ਵਿੱਚ ਰਿਫਾਈਨਡ ਖੰਡ ਦਾ ਉਤਪਾਦਨ ਜਿਹੜਾ ਕੀਤਾ ਜਾ ਰਿਹਾ ਹੈ। ਸੋ ਅਜਿਹਾ ਕਰਨ ਵਾਲੀ ਇਹ ਸੂਬੇ ਦੀ ਪਹਿਲੀ ਸਹਿਕਾਰੀ ਖੰਡ ਮਿੱਲ ਹੋਵੇਗੀ। ਸੋ ਮਿੱਲ ਦੇ ਮੌਜੂਦਾ ਸੀਜ਼ਨ ਦੇ ਦੌਰਾਨ ਪੈਂਤੀ ਲੱਖ ਕੁਇੰਟਲ ਗੰਨੇ ਦੀ ਪੜਾਈ ਕਰਨ ਦਾ ਟੀਚਾ ਜਿਹੜਾ ਮਿੱਥਿਆ ਗਿਆ। ਸੋ ਇਹ ਵਾਤਾਵਰਨ ਪੱਖੀ ਪਲਾਂਟ ਹੈ ਤੇ ਇਹ ਭਾਰਤ ਦੇ ਵਿੱਚ ਆਪਣੀ ਕਿਸਮ ਦੀ ਪਹਿਲੀ ਖੰਡ ਮਿੱਲ ਹੋਵੇਗੀ, ਜਿੱਥੇ ਸੌ ਫੀਸਦੀ ਗੈਸ ਪਾਈਪਲਾਈਨ ਵੀ ਪਾਈ ਜਾਵੇਗੀ ਅਤੇ ਇਸ ਦੀ ਸਮਰੱਥਾ ਰੋਜ਼ਾਨਾ ਚੌਦਾਂ ਹਜ਼ਾਰ ਘਣ ਮੀਟਰ ਰੱਖੀ ਗਈ ਹੈ, ਜੋ ਕਿ ਵਾਤਾਵਰਨ ਦੇ ਵਿੱਚ ਤੀਹ ਹਜ਼ਾਰ ਕਾਰਾਂ ਦੇ ਹੁੰਦੇ ਪ੍ਰਦੂਸ਼ਣ ਦੇ ਬਰਾਬਰ ਪ੍ਰਦੂਸ਼ਣ ਨੂੰ ਰੋਕ ਸਕੇਗੀ। ਸੋ ਇਹ ਪਲਾਂਟ ਰੋਜ਼ਾਨਾ ਇੱਕ ਸੌ ਪੰਜਾਹ ਟਨ ਤੋਂ ਵੱਧ ਰਹਿੰਦ ਖੂੰਹਦ ਨੂੰ ਪ੍ਰੋਸੈਸ ਕਰੇਗਾ ਤੇ ਵੀਹ ਟਨ ਆਰਗੈਨਿਕ ਖਾਦ ਵੀ ਤਿਆਰ ਕਰੇਗਾ, ਜਿਸ ਦੇ ਨਾਲ ਸਥਾਨਕ ਆਰਥਿਕਤਾ ਨੂੰ ਵੱਡਾ ਹੁਲਾਰਾ ਜਿਹੜਾ ਮਿਲਦਾ ਨਜ਼ਰ ਆਊਗਾ। ਸੋ ਇਸ ਮਿੱਲ ਨੂੰ ਲੈ ਕੇ ਕਿਸਾਨ ਨੇ ਜਿਹੜੇ ਹੁਣ ਕਾਫੀ ਖੁਸ਼ ਨਜ਼ਰ ਆ ਰਹੇ ਨੇ।
ਮਿੱਲ ਵੱਡੀ ਹੋਣ ਨਾਲ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਮਿਲਿਆ ਜੀ। ਇੱਕ ਤੇ ਉਹਨਾਂ ਦੇ ਗੰਨੇ ਦੀਆਂ ਪਰਚੀਆਂ ਜਿਹੜੀਆਂ ਉਹ ਤੇਜ਼ੀ ਨਾਲ ਜਾਣਗੀਆਂ। ਉਹਨਾਂ ਦੀ ਜਿਹੜੀ ਗੰਨੇ ਦੀ ਮਾਰਕੀਟਿੰਗ ਦੀ ਖੱਜਲ ਖੁਆਰੀ ਹੁੰਦੀ ਸੀ ਪ੍ਰਾਈਵੇਟ ਮਿੱਲਾਂ 'ਚ, ਉਹ ਉਹ ਉਹਦਾ ਹੱਲ ਹੋ ਹੋਏਗਾ, ਕਿਉਂਕਿ ਇਹ ਮਿੱਲ ਹੀ ਜ਼ਿਆਦਾ ਕਪੈਸਿਟੀ ਦੀ ਹੋਣ ਕਰਕੇ ਉਹਨਾਂ ਦਾ ਗੰਨਾ ਇੱਥੇ ਪੀ ਲਿਆ ਜਾਇਆ ਕਰੇਗਾ। ਉਹਨਾਂ ਨੂੰ ਜ਼ਿਆਦਾ ਕਿਰਾਇਆ ਖਰਚਣ ਦੀ ਲੋੜ ਨਹੀਂ, ਤੇਲ ਖਰਚਾ ਜ਼ਿਆਦਾ ਟਰੈਕਟਰਾਂ ਦਾ ਕਰਨ ਦੀ ਜ਼ਰੂਰਤ ਨਹੀਂ, ਅਤੇ ਇਹਦੇ ਨਾਲ ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਜੀ।
ਸਰ, ਪਹਿਲਾਂ ਕਿੰਨੀ ਗੰਨਾ ਆਉਂਦਾ ਸੀ ਤੇ ਹੁਣ ਕਿੰਨਾ?
ਪ- ਪਹਿਲਾਂ ਪੰਦਰਾਂ ਸੌ ਟੀ ਸੀ ਡੀ ਦਾ ਪਲਾਂਟ ਸੀ, ਹੁਣ ਪੈਂਤੀ ਸੌ ਟੀ ਸੀ ਡੀ ਦਾ ਪਲਾਂਟ ਹੈ। ਪਹਿਲਾਂ ਨਾਲੋਂ ਲਗਭਗ ਦੁੱਗਣਾ ਗੰਨਾ ਆ ਰਿਹਾ ਜੀ ਇਸ ਮਿੱਲ ਨੂੰ।
ਸਰ, ਇਹਦੇ ਨਾਲ ਕੋਈ ਰੋਜ਼ਗਾਰ ਵਧੇਗਾ ਜਦੋਂ ਦੇ ਬਾਕੀ
ਇਹਦੇ ਨਾਲ ਇਹਦੇ ਨਾਲ ਇਲਾਕੇ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਮਿਲੇ ਆ, ਟਰਾਂਸਪੋਰਟਰਾਂ ਨੂੰ ਰੁਜ਼ਗਾਰ ਦੇ ਮੌਕੇ ਮਿਲੇ ਆ, ਵਪਾਰੀ ਵਰਗ ਜਿਹੜਾ ਉਹ ਉਹ ਉਹਨੂੰ ਵੀ ਵੱਧ ਮੌਕੇ ਮਿਲੇ ਆ ਜੀ।
ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਹੋਇਆ?
ਕਿਸਾਨਾਂ ਨੂੰ ਤਾਂ ਬਹੁਤ ਜ਼ਿਆਦਾ ਫਾਇਦਾ ਜੀ। ਇਹ ਕਿਸਾਨਾਂ ਦੀ ਜਿਹੜੀ ਖੱਜਲ ਖੁਆਰੀ ਆ, ਪ੍ਰਾਈਵੇਟ ਮਿੱਲਾਂ ਦੇ ਵਿੱਚ ਲੁੱਟ ਖਸੁੱਟ ਵੀ ਹੁੰਦੀ ਸੀ, ਉਹਦੇ ਤੋਂ ਵੀ ਬਚਣਗੇ। ਆਪਣੀ ਨੇੜਲੀ ਮਿੱਲ ਨੂੰ ਆਪਣਾ ਗੰਨਾ ਸੌਖੇ ਤਰੀਕੇ ਨਾਲ ਦੇ ਸਕਣਗੇ। ਇਹ ਉਹਨਾਂ ਦੀ ਵੱਡੀ ਮੁਸ਼ਕਲ ਹੱਲ ਹੋਈ ਆ। ਗੰਨੇ ਦੀ ਪੇਮੈਂਟ ਜਿਹੜੀ ਆ ਉਹ ਪ੍ਰਾਈਵੇਟ ਮਿੱਲਾਂ ਦੇ ਵੱਲੋਂ ਦੋ ਕਿਸ਼ਤਾਂ 'ਚ ਪਾਈ ਜਾਂਦੀ ਆ, ਲੇਕਿਨ ਕੋਆਪਰੇਟਿਵ ਮਿੱਲਾਂ ਵੱਲੋਂ ਇਹ ਗੰਨੇ ਦੀ ਪੇਮੈਂਟ ਜਿਹੜੀ ਉਹ ਇੱਕੋ ਕਿਸ਼ਤ 'ਚ ਜਾਰੀ ਕੀਤੀ ਜਾਂਦੀ।
ਦੇਖਿਆ ਜਾਏ ਕਿਸਾਨ ਪਹਿਲਾਂ ਗੰਨਾ ਦੇ ਮੰਡੇ ਰਾਤਾਂ ਰਾਤਾਂ ਜਿਸ ਤਰ੍ਹਾਂ ਠੰਡ ਹੈ, ਠੰਡ ਦੇ ਵਿੱਚ ਬਾਹਰ ਵਿੱਚ ਹੁਣ ਇੱਥੇ ਹੀ ਦਾ ਕੰਮ?
ਨਹੀਂ ਨਹੀਂ, ਹੁਣ ਛੇਤੀ ਵਿਹਲੇ ਹੋ ਜਾਂਦੇ ਜੀ।
ਕਿੰਨੇ ਚਿਰ 'ਚ ਕਰ ਦਿੰਦੇ ਨੇ?
ਹੁਣ ਅੱਠ ਤੋਂ ਦਸ ਘੰਟੇ ਦੇ ਵਿੱਚ ਵਿਹਲੇ ਹੋ ਰਹੇ ਜੀ।
ਪੇਮੈਂਟ ਉਹਨਾਂ ਦੀ ਕਿਸ ਤਰ੍ਹਾਂ ਦੀ?
ਪੇਮੈਂਟ ਪੰਦਰਾਂ ਦਿਨ ਦੀ ਵਿੱਚ ਜੀ।
ਸਰ, ਕਿਹੜੇ ਕਿਹੜੇ ਹਲਕੇ ਨੂੰ ਕਵਰ ਕਰਦੀ ਹੈ?
ਇਹ ਪੰਜ ਹਲਕਿਆਂ ਨੂੰ ਕਵਰ ਕਰਦੀ ਹੈ ਜੀ: ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਕਾਦੀਆਂ, ਬਟਾਲਾ, ਸ੍ਰੀ ਹਰਗੋਬਿੰਦਪੁਰ ਤੇ ਕੁਝ ਨੌ ਦਸ ਪਿੰਡ ਜਿਹੜੇ ਆ ਉਹ ਮਜੀਠਾ ਹਲਕੇ ਦੇ ਵੀ ਇਸ ਮਿਲ ਦੇ ਏਰੀਏ 'ਚ ਪੈਂਦੇ ਆ।
ਸਰ, ਚੀਨੀ ਤੋਂ ਇਲਾਵਾ ਹੋਰ ਵੀ ਕੁਛ?
ਚੀਨੀ ਤੋਂ ਇਲਾਵਾ ਮਲਾਸੇ ਹੀ ਤਿਆਰ ਹੁੰਦਾ ਜੀ, ਅਤੇ ਨਾਲ ਇੱਥੇ ਇੱਕ ਚੌਦਾਂ ਮੈਗਾਵਾਟ ਦਾ ਬਿਜਲੀ ਯੂਨਿਟ ਲੱਗਣ ਜਾ ਰਿਹਾ, ਜਿਹਦੇ ਨਾਲ ਬਿਜਲੀ ਵੀ ਪੈਦਾ ਕੀਤੀ ਜਾਏਗੀ ਔਰ ਉਹ ਬਿਜਲੀ ਸਰਕਾਰ ਨੂੰ ਵੇਚੀ ਜਾਇਆ ਕਰੇਗੀ, ਜਿਹਦੇ ਨਾਲ ਮਿਲ ਦੀ ਆਮਦਨ ਵਧੇਗੀ ਅਤੇ ਕਿਸਾਨਾਂ ਨੂੰ ਗੰਨੇ ਦੀ ਪੇਮੈਂਟ ਹੋਰ ਸੌਖੇ ਤਰੀਕੇ ਨਾਲ ਕੀਤੀ ਜਾ ਸਕਦੀ।
ਮਿੱਲ ਵੱਡੀ ਹੋਣ ਨਾਲ ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਜੀ। ਇਹਦੀ ਪੜਾਈ ਸਮਰੱਥਾ ਜਿਹੜੀ ਆ ਉਹ ਬਹੁਤ ਜ਼ਿਆਦਾ ਵੱਧ ਗਈ ਅੱਗੇ ਨਾਲੋਂ। ਪਹਿਲਾਂ ਉਹ ਪੰਦਰਾਂ ਸੌ ਟੀ ਸੀ ਡੀ, ਹੁਣ ਪੈਂਤੀ ਸੌ ਟੀ ਸੀ ਡੀ ਕਰ ਦਿੱਤੀ ਗਈ ਹੈ। ਇਹਦੇ ਨਾਲ ਲਗਭਗ ਉਹ ਜਦੋਂ ਫੁੱਲ ਸਪੀਡ ਤੇ ਚੱਲ ਗਈ, ਤਿੰਨ ਗੁਣਾ ਜ਼ਿਆਦਾ ਜਿਹੜੀ ਪਹਿਲਾਂ ਨਾਲੋਂ ਪੀੜੂਗੀ। ਉਹਦੇ ਨਾਲ ਕਿਸਾਨਾਂ ਨੂੰ ਜਿਹੜਾ ਉਹ ਇੱਥੇ ਆ ਕੇ ਅੱਗੇ ਜਿੰਨਾ ਜੰਮ ਸਮਾਂ ਲੱਗਦਾ ਸੀ ਟਰਾਲੀ ਖਾਲੀ ਕਰਾਉਣ 'ਚ, ਉਹ ਘੱਟ ਲੱਗਦਾ ਹੁਣ। ਦੂਸਰੀ ਗੱਲ ਇਹ ਵੀ ਹੈ ਕਿ ਕਿਸਾਨਾਂ ਨੇ ਜਲਦੀ ਪਰਚੀਆਂ ਨਹੀਂ ਮਿਲਦੀਆਂ, ਕਿਉਂਕਿ ਗੰਨੇ ਮਿੱਲ ਪੜਾਈ ਪੂਰਾ ਨਹੀਂ ਕਰਦੀ। ਉਹ ਵੀ ਜਿਹੜਾ ਉਹ ਜਲਦੀ ਪਰਚੀ ਜਾਂਦੀ ਹੈ ਤੇ ਅਗਲੇ ਦੀ ਪਰਚੀ ਪੈਲੀ ਜਿਹੜੀ ਉਹ ਜਲਦੀ ਵਿਹਲੀ, ਅਗਲੀ ਫਸਲ ਹੋਰ ਬੀਜ ਸਕਦਾ। ਤੇ ਇਹ ਹੈ ਕਿ ਹੁਣ ਅੱਗੇ ਦੂਰ ਮਿੱਲਾਂ 'ਚ ਪ੍ਰਾਈਵੇਟ ਵਾਲਿਆਂ ਨੂੰ ਗੰਨਾ ਸਪਲਾਈ ਕਰਨਾ ਪੈਂਦਾ ਸੀ, ਕਿਉਂਕਿ ਜਿੰਨਾ ਬਟਾਲੇ 'ਚ ਗੰਨਾ ਸਾਰਾ ਲੱਗਦਾ ਉਹ ਇਹ ਮਿੱਲ ਨਹੀਂ ਪੀਹ ਸਕਦੀ। ਹੁਣ ਇਹ ਸਮਰੱਥ ਹੋ ਗਈ ਹੈ ਕਿ ਆਪਣੇ ਇਲਾਕੇ ਦਾ ਗੰਨਾ ਸਾਰਾ ਪੀਹ ਸਕਦੀ।
ਜੇ ਗੱਲ ਕੀਤੀ ਜਾਵੇ ਤੇ ਧਰਤੀ ਹੇਠਲਾ ਪਾਣੀ ਜਿਹੜਾ ਜਾਈ ਜਾਂਦਾ, ਥੱਲੇ ਜਾਈ ਜਾਂਦਾ ਵਾ, ਤੇ ਸਰਕਾਰ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਫਸਲੀ ਚੱਕਰ ਤੋਂ ਕਣਕ ਦੇ ਫਸਲੀ ਚੱਕਰ ਤੋਂ ਉਹਦਾ ਕਿੰਨਾ ਕੁ ਫਰਕ ਪੈ?
ਬਿਲ ਬਿਲ ਇਹ ਵੇਖੋ ਜੀ, ਇੱਕ ਬਹੁਤ ਵਧੀਆ ਤੁਸੀਂ ਸਵਾਲ ਕੀਤਾ ਤੇ ਬੜਾ ਵਧੀਆ ਉਪਰਾਲਾ ਸਰਕਾਰ ਦਾ ਫਸਲੀ ਚੱਕਰ ਚੋਂ ਕੱਢਣ ਵਾਸਤੇ, ਕਿਉਂਕਿ ਕਣਕ ਝੋਨੇ ਦਾ ਜੇ ਕੋਈ ਕਿਸਾਨ ਕੋਲ ਹੱਲ ਹੈਗਾ ਤਾਂ ਉਹ ਇੱਕ ਗੰਨਾ ਆ, ਤੇ ਗੰਨਾ ਥੋੜੀ ਪੱਕੀ ਫਸਲ ਆ, ਕਿਸਾਨ ਇਹਨੂੰ ਲਾਉਣਾ ਚਾਹੁੰਦਾ। ਜੇ ਇਹਨੂੰ ਸਰਕਾਰ ਥੋੜੀ ਮਦਦ ਕਰੇ, ਇਦਾਂ ਦੇ ਉਪਰਾਲੇ ਹੋਰ ਕਰੇ ਤੇ ਕਿਸਾਨ ਚਾਹੁੰਦੇ ਕਿ ਆਪਾਂ ਗੰਨਾ ਲਾਈਏ, ਕਿਉਂਕਿ ਗੰਨਾ ਤਾਂ ਨਹੀਂ ਲਾਉਂਦੇ ਕਿ ਪੂਰਾ ਮਿੱਲਾਂ ਪੀੜਦੀਆਂ ਨਹੀਂ। ਆਪਣੇ ਜਿਹੜੀਆਂ ਛੋਟੀਆਂ ਮਿੱਲਾਂ ਸੀ ਅੱਗੇ, ਗੁਰਦਾਸਪੁਰ ਹੋ ਗਈ ਜਾਂ ਬਟਾਲਾ ਸੀ ਛੋਟੀਆਂ, ਹੁਣ ਦੋਵੇਂ ਵੱਡੀਆਂ ਹੋ ਗਈਆਂ ਤੇ ਬਹੁਤ ਇਹਦੇ ਨਾਲ ਵਧੀਆ ਗੱਲ ਹੈ, ਫਸਲੀ ਚੱਕਰ ਚੋਂ ਨਿਕਲਿਆ ਜਾ ਸਕਦਾ ਇਹਦੇ ਨਾਲ।
ਜੇ ਗੱਲ ਕੀਤੀ ਜਾਵੇ ਪ੍ਰਾਈਵੇਟ ਮਿੱਲਾਂ ਵਾਲੇ ਜਿਹੜਾ ਉਹ ਕਿਸਾਨਾਂ ਦਾ ਸ਼ੋਸ਼ਣ ਕਰਦੇ ਨੇ, ਉਹਦੇ ਨਾਲ ਵੀ ਕਿਵੇਂ ਲੱਗਦਾ?
ਬਿਲਕੁਲ ਜੀ, ਜਦੋਂ ਦੇਖੋ ਕਿਸੇ ਵੀ ਚੀਜ਼ ਦੀ ਜਦੋਂ ਡਿਮਾਂਡ ਵੱਧਦੀ ਹੈ ਨਾ, ਤੇ ਉਹਦੀ ਜਿਹੜੀ ਆ ਉਹ ਆਪੇ ਸ਼ੋਸ਼ਣ ਘੱਟ ਹੋ ਜਾਂਦਾ। ਪ੍ਰਾਈਵੇਟ ਮਿੱਲਾਂ ਨੂੰ ਪਤਾ ਲੱਗ ਗਿਆ ਕਿ ਹੁਣ ਸਰਕਾਰੀ ਮਿੱਲਾਂ ਜਿਹੜੀਆਂ ਵਧੀਆ ਗੰਨਾ ਪੜਾਈ ਕਰ ਰਹੀਆਂ, ਇਹਨਾਂ ਨੇ ਸਾਡਾ ਅੱਗੇ ਉਹਨਾਂ ਨੂੰ ਪਤਾ ਹੁੰਦਾ ਸੀ ਇਹ ਗੰਨਾ ਕਿਤੇ ਨਹੀਂ ਜਾ ਸਕਦਾ, ਸਾਡੇ ਕੋਲ ਹੀ ਆਉਣਾ। ਉਹ ਫਿਰ ਵਾਧਾ ਘਾਟਾ ਕਰਦੇ ਸੀ ਸਾਰੇ ਸਿਸਟਮ 'ਚ, ਹਨਾ। ਹੁਣ ਉਹ ਕਿਸਾਨਾਂ ਦੀ ਲੁੱਟ ਖਸੁੱਟ ਜਿਹੜੀ ਆ ਉਹਨਾਂ ਤੋਂ ਬਚਣਗੇ ਤੇ ਇੱਥੇ ਆ ਕੇ ਤੇ ਆਪਣਾ ਵਧੀਆ ਲਾਭ ਪ੍ਰਾਪਤ ਕਰਨਗੇ।
ਦੇਖੋ ਜੀ, ਜਿਹੜੀ ਮਿੱਲ ਵੱਡੀ ਹੋਈ, ਇਹਦੇ ਨਾਲ ਕਿਸਾਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਵਾ ਫਾਇਦਾ ਹੋਇਆ ਵਾ। ਉਹਦੇ ਨਾਲ ਇਹ ਆ ਵੀ ਅਹ, ਇੱਕ ਤੇ ਜਿਹੜੀ ਆ ਅਹ, ਆਪਣੇ ਪਹਿਲਾਂ ਦੋ ਦੋ ਤਿੰਨ ਤਿੰਨ ਦਿਨ ਇੱਥੇ ਰੁਕਣਾ ਪੈਂਦਾ ਸੀਗਾ ਛੋਟੀ ਮਿੱਲ ਕਰਕੇ, ਹੁਣ ਕਿਸਾਨ ਜਿਹੜਾ ਵਾ ਉਹ ਚਾਰ ਪੰਜ ਘੰਟੇ ਦੇ ਵਿੱਚ ਛੇ ਚ ਵਿਹਲਾ ਹੋ ਕੇ ਘਰ ਨੂੰ ਚਲ ਜਾਂਦਾ। ਦੂਜਾ ਫਾਇਦਾ ਇਹ ਹੈ ਕਿ ਪਹਿਲਾਂ ਇਹ ਮਿੱਲ ਦਾ ਜਿਹੜਾ ਸੀਗਾ ਆਪਣੇ ਦੂਸਰੀਆਂ ਮਿੱਲਾਂ ਦੇ, ਪ੍ਰਾਈਵੇਟ ਮਿੱਲਾਂ ਦੇ ਉੱਤੇ ਗੰਨਾ ਜਿਹੜਾ ਕਿਸਾਨਾਂ ਨੂੰ ਖੜਨਾ ਪੈਂਦਾ ਸੀਗਾ, ਤੇ ਉਹ ਲਗਭਗ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਕਿਲੋਮੀਟਰ ਪ੍ਰਾਈਵੇਟ ਸਾਰੀਆਂ ਮਿੱਲਾਂ ਪੈਂਦੀਆਂ ਸੀ। ਉਹਦੇ ਵਿੱਚ ਕਿਸਾਨ ਦਾ ਜਿਹੜਾ ਸੀਗਾ ਤੇਲ ਖਰਚਾ ਬਹੁਤ ਜ਼ਿਆਦਾ ਆਉਂਦਾ ਸੀਗਾ। ਬਾਕੀ ਹੁਣ ਇਹ ਆ ਵੀ ਇੱਥੇ ਮਿੱਲ ਜਿਹੜੀ ਆ ਸਾਰਿਆਂ ਨੂੰ ਦਸ ਦਸ ਬਾਰਾਂ ਬਾਰਾਂ ਕਿਲੋਮੀਟਰ ਦੇ ਵਿੱਚ ਹੀ ਪੈਂਦੀ ਆ। ਤੇਲ ਦੀ ਕਾਫੀ ਜਿਹੜੀ ਆ ਉਹ ਕਿਸਾਨਾਂ ਦੀ ਜਿਹੜੀ ਬਚਤ ਹੋਈ ਆ। ਬਾਕੀ ਜਿਹੜੀ ਮਿੱਲ ਵੱਡੀ ਲੱਗਣ ਕਰਕੇ ਇਹ ਆ ਵੀ ਇਲਾਕੇ ਦੇ ਵਿੱਚ ਜਿਹੜਾ ਗੰਨਾ ਵਾ ਉਹ ਹੋਰ ਵੀ ਵਧੂਗਾ। ਬਾਕੀ ਇਹ ਝੋਨੇ ਦੇ ਅਹ, ਝੋਨਾ ਬੀਜਣ ਦੇ ਨਾਲ ਅਹ, ਪਾਣੀ ਦਾ ਲੈਵਲ ਜਿਹੜਾ ਵਾ ਕਾਫੀ ਥੱਲੇ ਜਾਂਦਾ ਸੀ ਧਰਤੀ ਦਾ, ਗੰਨੇ ਬੀਜਣ ਦੇ ਨਾਲ ਗੰਨੇ ਨੂੰ ਪਾਣੀ ਦੀ ਜਿਹੜੀ ਆ ਲੋੜ ਆ ਥੋੜ੍ਹੀ ਜਿਹੀ ਘੱਟ ਆ ਝੋਨੇ ਨਾਲੋਂ, ਪਾਣੀ ਦਾ ਲੈਵਲ ਜਿਹੜਾ ਵਾ ਉਹ ਵੀ ਸਹੀ ਰਹੂਗਾ। ਬਾਕੀ ਇਲਾਕੇ ਨੂੰ ਜਿਹੜਾ ਵਾ ਰੁਜ਼ਗਾਰ ਜਿਹੜਾ ਵਾ ਉਹ ਵੀ ਇਹ ਮਿੱਲ ਵੱਡੀ ਲੱਗਣ ਕਰਕੇ ਜਿਹੜਾ ਮਿਲੂਗਾ। ਤੇ ਬਾਕੀ ਰਿਫਾਈਨਡ ਸ਼ੂਗਰ ਜਿਹੜੀ ਆ ਇੱਥੇ ਮਿਲ ਤੇ ਬਣ ਰਹੀ ਆ, ਨਾਲ ਇੱਕ ਅਹ, ਆਪਣੇ ਬਿਜਲੀ ਦਾ ਪਲਾਂਟ ਜਿਹੜਾ ਵਾ ਉਹ ਵੀ ਲੱਗ ਰਿਹਾ, ਅਹ ਲੱਗਿਆ ਨਾਲ ਲੱਗਿਆ ਵਾ। ਇੱਕ ਅਹ, ਦੂਜੀ ਆ ਫਾਰਮ ਜਿਹੜੀ ਸ਼ੂਗਰ ਵਾ ਉਹ ਵੀ ਅਹ, ਇੱਥੇ ਜਿਹੜੀ ਤਿਆਰ ਹੋਣੀ ਆ। ਤੇ ਇਹ ਕਰਕੇ ਇਲਾਕੇ ਨੂੰ ਬਾਕੀ ਸਾਨੂੰ ਕਾਫੀ ਫਾਇਦਾ ਹੋਇਆ। ਮੇਰੇ ਕੋਲ ਛੱਬੀ ਸਤਾਈ ਕਿੱਲੇ ਗੰਨਾ ਹੁੰਦਾ ਵਾ ਤੇ ਉਹੀ ਗੰਨਾ ਜਿਹੜਾ ਸੀ ਪਹਿਲਾਂ ਮੈਨੂੰ ਬਾਹਰ ਅਹ, ਬਾਹਰ ਦੀ ਮਿਲ ਤੇ ਜੇ ਮੈਂ ਗੰਨਾ ਖੜਦਾ ਵਾਂ ਤੇ ਉਹ ਲਗਭਗ ਇੱਕ ਫਿਰ ਚੱਕਰ ਦੇ ਵਿੱਚ ਚਾਰ ਪੰਜ ਹਜ਼ਾਰ ਰੁਪਈਆ ਜਿਹੜਾ ਖਰਚਾ ਆਉਂਦਾ ਸੀ, ਤੇਲ ਚਾਰ ਪੰਜ ਹਜ਼ਾਰ ਦਾ ਲੱਗ ਜਾਂਦਾ ਸੀ। ਹੁਣ ਜਿਹੜਾ ਵਾ ਅਸੀਂ ਲੋਕਲ ਆ, ਬਿਲਕੁਲ ਲਾਗੇ ਸੱਤ ਅੱਠ ਕਿਲੋਮੀਟਰ ਦੇ ਵਿੱਚ ਆ। ਮੇਰੇ ਹਿਸਾਬ ਨਾਲ ਮਸਾਂ ਸੱਤ ਅੱਠ ਸੌ ਰੁਪਈਏ ਦਾ ਜਿਹੜਾ ਤੇਲ ਆ ਸਾਡਾ ਇਹ ਲੱਗਦਾ ਵਾ। ਤੇ ਜੇ ਆਪਣੇ ਸਾਡੇ ਪੰਜਾਹ ਸੱਠ ਫੇਰੇ ਵੀ ਗੰਨੇ ਦੇ ਹੁੰਦੇ ਆ ਤੇ ਉਹਦੇ ਨਾਲ ਕਾਫੀ ਜਿਹੜਾ ਵਾ ਸਾਨੂੰ ਅਹ, ਇਲਾਕੇ ਦੇ ਵਿੱਚ ਵੱਡੀ ਮਿੱਲ ਲੱਗਣ ਕਰਕੇ ਜਿਹੜਾ ਵਾ ਫਾਇਦਾ ਹੋਇਆ।
ਸੋ ਖਬਰਾਂ ਹੁਣ ਤੱਕ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।